ਜਿਹੜਾ ਬੁਲਡੋਜ਼ਰ ਚਾੜ੍ਹ ਕੇ ਘਰ ਢਾਏ ਜਾ ਰਹੇ ਆ, ਅਸੀਂ ਨੌਜਵਾਨ ਭਾਰਤ ਸਭਾ ਵੱਲੋਂ ਇਹਨੂੰ ਕਿਸੇ ਵੀ ਤਰੀਕੇ ਨਾਲ ਜਾਇਜ਼ ਨਹੀਂ ਮੰਨਦੇ। ਜੇ ਪੁਲਿਸ ਨੂੰ ਇਹ ਇੰਨੀ ਸਖਤੀ ਕਰਨ ਦਾ ਅਧਿਕਾਰ ਪੱਕੇ ਤੌਰ ਤੇ ਮਿਲ ਗਿਆ, ਜਿਹੜਾ ਭਗਵੰਤ ਮਾਨ ਸਰਕਾਰ ਲਗਾਤਾਰ ਦਿੰਦੀ ਜਾ ਰਹੀ ਆ, ਤਾਂ ਇਹਦਾ ਸੱਭਿਅਕ ਸਮਾਜ ਦੇ ਵਿੱਚ ਲੋਕਾਂ ਨੂੰ ਬਹੁਤ ਵੱਡਾ ਨੁਕਸਾਨ ਹੋਣਾ। ਜਿਹੜੇ ਨੈਕਸਸ ਦੀ ਨੌਜਵਾਨ ਭਾਰਤ ਸਭਾ ਗੱਲ ਕਰਦੀ ਹੈ ਕਿ ਪੁਲਿਸ ਸਿਆਸਤਦਾਨ ਤੇ ਨਸ਼ਾ ਸਮਗਲਰਾਂ ਦਾ ਨੈਕਸਸ ਬਣਿਆ ਹੋਇਆ, ਇਹ ਗੱਠਜੋੜ ਆ ਜਿਹੜਾ ਪੰਜਾਬ 'ਚ ਚਿੱਟੇ ਦਾ ਕਾਰੋਬਾਰ ਕਰਦਾ। ਤੁਸੀਂ ਇਹਨਾਂ ਬੰਦਿਆਂ ਨੂੰ ਫੜ ਕੇ ਪੜਤਾਲ ਕਰਕੇ ਕੀ ਉਹਨਾਂ ਤੱਕ ਪਹੁੰਚ ਨਹੀਂ ਸਕਦੇਗੇ? ਉਹਨਾਂ ਵੱਡੇ ਮਗਰਮੱਛਾਂ ਤੱਕ, ਨਸ਼ਾ ਸਮਗਲਰਾਂ ਤੱਕ ਬਹੁਤ ਆਸਾਨੀ ਨਾਲ ਪੁਲਿਸ ਪਹੁੰਚ ਸਕਦੀ ਹੈ। ਚ ਭਗਵੰਤ ਮਾਨ ਕਹਿ ਵੀ ਚੁੱਕਿਆ ਕਿ 10,000 ਪੁਲਿਸ ਵਾਲਿਆਂ ਦੀ ਹੋਰ ਭਰਤੀ ਅਸੀਂ ਛੇਤੀ ਕੱਢਣ ਜਾ ਰਹੇ ਹਾਂ, ਕਿ ਪੰਜਾਬ ਦੇ ਲੋਕਾਂ ਨੂੰ ਲਾਠੀ ਦੇ ਜ਼ੋਰ, ਡੰਡੇ ਦੇ ਜ਼ੋਰ, ਗੋਲੀ ਦੇ ਜ਼ੋਰ ਤੇ ਦਬਾ ਕੇ ਰੱਖਣਾ, ਜਿਹਦੇ ਵਿੱਚ ਇਹ ਇੱਕ ਮੌਕਾ ਮਿਲ ਗਿਆ ਕਿ ਨਸ਼ੇ ਦੀ ਸਮੱਸਿਆ ਦੇ ਬਹਾਨੇ ਪੁਲਿਸ ਨੂੰ ਸਖਤੀ ਕਰਨ ਦੇ ਅਧਿਕਾਰ ਦਿਓ। ਤੁਹਾਡੇ ਸਾਹਮਣੇ ਲਿਸਟ ਪਈ ਹੈ, ਸਰਕਾਰ ਕੱਢ ਲਿਓ ਲਿਸਟ, ਕਰੇ ਉਹਨਾਂ ਤੇ ਸਖਤੀ। ਜਿਹੜੇ ਵੱਡੇ ਆ ਮਗਰਮੱਛ, ਮਜੀਠੀਏ ਦੇ ਘਰ ਤੇ ਜਾ ਕੇ ਚਲਾਵੇ ਬੁਲਡੋਜ਼ਰ, ਜਿਨ੍ਹਾਂ ਤੋਂ ਮਾਫੀ ਮੰਗ ਕੇ ਦਿੱਲੀ ਜਾ ਕੇ ਬਹਿ ਗਏ ਸੀਗੇ। ਵੱਡੇ ਮਗਰਮੱਛਾਂ ਦੇ ਨਾਮ ਤਾਂ ਲੋਕਾਂ ਦੇ ਸਾਹਮਣੇ ਲਿਆਓ। 3 ਸਾਲ ਬੀਤ ਗਏ ਆ, ਹੁਣ ਬੁਲਡੋਜ਼ਰ ਚਲਾਉਣੇ ਸ਼ੁਰੂ ਕਰਤੇ ਆ, ਹਜੇ ਤੱਕ ਵੀ ਕਿਸੇ ਵੱਡੇ ਨਸ਼ਾ ਸਮਗਲਰ ਦਾ ਨਾਮ ਕਿਉਂ ਨਹੀਂ ਸਾਹਮਣੇ ਆਇਆ? ਪੁਲਿਸ ਅਫਸਰਾਂ ਦੇ ਵੱਡੇ ਨਾਮ ਸ਼ਸ਼ੀਕਾਂਤ ਦੀ ਰਿਪੋਰਟ ਦੇ ਵਿੱਚ ਸ਼ਾਮਲ ਆ, ਹਜੇ ਤੱਕ ਵੀ ਕਿਸੇ ਪੁਲਿਸ ਅਫਸਰ ਦਾ ਨਾਮ ਕਿਉਂ ਨਹੀਂ ਸਾਹਮਣੇ ਆਏਗਾ? BSF ਦੇ ਅਧਿਕਾਰੀ ਜਿਨ੍ਹਾਂ ਨੂੰ ਭਗਵੰਤ ਮਾਨ ਨੇ ਸ਼ਾਬਾਸ਼ ਦਿੱਤੀ ਹੈ ਵੀ ਸਾਨੂੰ ਉਹਨਾਂ ਨੇ ਕਿਹਾ ਵੀ 70% ਰਿਕਵਰੀ ਜਿਹੜੀ ਹੈ ਡਰੋਨ ਦੀ ਸਰਗਰਮੀ ਆ, ਉਹ ਬਾਰਡਰ ਦੇ ਵਿੱਚੋਂ ਖਤਮ ਹੋ ਗਈ ਹੈ, ਉਹ BSF ਦੇ ਅਧਿਕਾਰੀਆਂ ਦੇ ਨਾਮ ਸ਼ਾਮਲ ਆ। ਬਿਆਨ ਤਾਂ ਆਉਣੇ ਚਾਹੀਦੇ ਆ ਸਿੱਖਿਆ ਮੰਤਰੀ ਦੇ ਵੀ ਬੇਰੁਜ਼ਗਾਰਾਂ ਦੇ ਕੀ ਹੱਲ ਕਰੂੰਗਾ। ਬਿਆਨ ਆਉਣੇ ਚਾਹੀਦੇ ਆ ਸਿਹਤ ਮੰਤਰੀ ਦੇ ਵੀ ਹਸਪਤਾਲਾਂ 'ਚ ਦਵਾਈਆਂ ਦੀ, ਡਾਕਟਰਾਂ ਦੀ ਜ਼ਰੂਰਤ, ਅਸੀਂ ਆਹ ਆਹ ਕੰਮ ਕਰਾਂਗੇ। ਬਿਆਨ ਆਉਣੇ ਚਾਹੀਦੇ ਖੇਤੀਬਾੜੀ ਅਫਸਰ ਦੇ, ਬਿਆਨ ਆਉਣੇ ਚਾਹੀਦੇ ਕਿਸੇ ਹੋਰ ਮਹਿਕਮੇ ਦੇ ਕਿਸੇ ਅਫਸਰ ਦੇ, ਕਿਸੇ ਮੰਤਰੀ ਦੇ, ਜਿਹੜੀਆਂ ਲੋਕਾਂ ਦੀਆਂ ਸਮੱਸਿਆਵਾਂ ਨਾਲ ਜੁੜੀ ਹੋਈ ਗੱਲਬਾਤ ਕੋਈ ਬਿਆਨ ਦੇਣ। ਇੱਥੇ ਪੁਲਿਸ ਦੇ ਲਗਾਤਾਰ ਬਿਆਨ ਆ ਰਹੇ। ਪੰਜਾਬ ਦੇ ਵਿੱਚ ਬਹੁਤ ਵੱਡੀ ਪੱਧਰ ਤੇ ਬੇਰੁਜ਼ਗਾਰੀ ਹੈ। ਇਹ ਸਰਕਾਰ ਨੇ 3 ਸਾਲਾਂ ਦੇ ਵਿੱਚ ਕੋਈ ਨਵੀਂ ਭਰਤੀ ਨਹੀਂ ਖੋਲ੍ਹੀ ਗੀ। ਇਹ ਸਰਕਾਰ ਨੇ ਜਿਹੜੇ ਵਾਅਦੇ ਕੀਤੇ ਸੀਗੇ ਪੱਕਾ ਤੇ ਸਰਕਾਰੀ ਰੁਜ਼ਗਾਰ ਦੇਣ ਦੇ, ਉਹਨਾਂ ਵਾਅਦਿਆਂ ਤੇ ਖਰੇ ਨਹੀਂ ਉਤਰੇ ਗੇ। ਬਹੁਤ ਸਾਰੇ ਨੌਜਵਾਨ ਆ ਜਿਹੜੇ BEd, ETT, TET pass ਕੀਤੇ ਆ, ਉਹ ਝੋਨਾ ਵੀ ਲਾਉਂਦੇ ਆ। ਉਹਨਾਂ ਦੀ ਜਿਹੜੀ ਥਾਂ ਹੈਗੀ ਆ, ਉਹ ਖੇਤਾਂ ਦੇ ਵਿੱਚ ਝੋਨਾ ਲਾਉਣ ਦੀ ਥੋੜ੍ਹੀ ਹੈ, ਉਹਨਾਂ ਦੀ ਥਾਂ ਕੁਰਸੀ ਤੇ ਬੈਠਣ ਦੀ ਹੈ, ਜਿਹਦੇ ਕਰਕੇ, ਜਿਹਦੇ ਵਾਸਤੇ ਉਹਨਾਂ ਨੇ ਪੜ੍ਹਾਈ ਕੀਤੀ ਸੀਗੀ। ਉਹਨਾਂ ਨੂੰ ਉਸ ਤਰੀਕੇ ਦੀ ਨੌਕਰੀ ਦਾ ਕੋਈ ਮੌਕਾ ਨਹੀਂ ਹੈਗਾ।
ਜੇਕਰ ਚਿੱਟਾ ਬੰਦ ਕਰਨਾ ਹੈਗਾ ਤੇ ਪੰਜਾਬ ਦੇ ਵਿੱਚ ਆ ਜਿਹੜੀ ਉਹ ਡੋਡੇ ਤੇ ਖਸਖਸ ਦੀ ਖੇਤੀ ਆ ਜਿਹੜੀ ਉਹ ਹੋਣੀ ਚਾਹੀਦੀ। ਇਹਦੇ ਨਾਲ ਆ ਜਿਹੜਾ ਨਸ਼ਾ ਉਹ ਬੰਦ ਹੋ ਜਾਊਗਾ। ਉਹ ਨੈਚੁਰਲ ਨਸ਼ਾ ਹੈਗਾ, ਉਹ ਚੰਗਾ ਨਸ਼ਾ ਹੈਗਾ। ਤੁਹਾਡਾ ਕੀ ਵਿਚਾਰ ਹੈ?
ਪਿਛਲੇ ਸਮੇਂ ਤੋਂ ਦੇਖ ਰਹੇ ਹੈਗੇ ਆ, ਪੰਜਾਬ ਦਾ ਮਾਹੌਲ ਆ ਜਿਹੜਾ ਉਹ ਹੋਰ ਦਾ ਹੋਰ ਹੀ ਬਣਦਾ ਜਾ ਰਿਹਾ ਹੈਗਾ। ਤੇ ਜੇਕਰ ਪਿਛਲੇ ਦਿਨਾਂ ਦੀ ਹੀ ਗੱਲ ਕਰੀਏ ਤਾਂ ਪਿਛਲੇ ਦਿਨੀਂ ਕਿਉਂਕਿ ਪੰਜਾਬ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਜੋ ਲੋਕਾਂ ਨੂੰ ਚੇਤਨ ਕਰਨ ਦਾ ਕੰਮ ਕਰ ਰਹੀਆਂ ਹੈਗੀਆਂ ਉਹ ਕਿਸਾਨ ਜਥੇਬੰਦੀਆਂ, ਕਿਉਂਕਿ ਜੋ ਕਾਰਪੋਰੇਟ ਦੇ ਖਿਲਾਫ ਇਹਨਾਂ ਕਿਸਾਨ ਜਥੇਬੰਦੀਆਂ ਨੇ ਜੰਗ ਵਿੱਢੀ, ਉਹਨਾਂ ਨੇ ਜਿਹੜਾ ਵੱਡੇ ਪੱਧਰ ਦੇ ਉੱਤੇ ਲੋਕਾਂ ਨੂੰ ਚੇਤਨ ਕਰਨਾ ਜਿਹੜਾ ਉਹ ਸ਼ੁਰੂ ਕੀਤਾ ਤੇ ਵੱਡੇ ਪੱਧਰ ਦੇ ਉੱਤੇ ਲੋਕ ਚੇਤਨ ਵੀ ਹੋਏ। ਪਰ ਇਹਨਾਂ ਕਿਸਾਨਾਂ ਨੂੰ ਦਬਾਉਣ ਦੇ ਲਈ ਆ ਜਿਹੜਾ ਪਿਛਲੇ ਦਿਨੀਂ ਆ ਜਿਹੜਾ ਵੱਡੇ ਪੱਧਰ ਦੇ ਉੱਤੇ ਗ੍ਰਿਫਤਾਰੀਆਂ ਹੋਈਆਂ, ਕਾਫੀ ਕੁਝ ਹੋਇਆ। ਤੇ ਇਸ ਤੋਂ ਬਾਅਦ ਆ ਜਿਹੜਾ ਇਹਨਾਂ ਹੀ ਘਟਨਾਵਾਂ ਨੂੰ ਦਬਾਉਣ ਦੇ ਲਈ ਆ ਜਿਹੜਾ, ਕਿਉਂਕਿ ਪੰਜਾਬ ਦੇ ਵਿੱਚ ਲਗਾਤਾਰ ਆ ਜਿਹੜੀਆਂ ਕਿਤੇ ਨਾ ਕਿਤੇ ਆਪਦੇ ਹੱਕਾਂ ਨੂੰ ਲੈ ਕੇ ਲੜਾਈ ਤੇਜ਼ ਹੁੰਦੀ ਜਾਂਦੀ ਆ, ਇਸੇ ਕਰਕੇ ਕਿਤੇ ਨਾ ਕਿਤੇ ਹੁਣ ਸਰਕਾਰ ਵੀ ਆਪਣੇ ਆਪ ਨੂੰ, ਕਿਉਂਕਿ 3 ਸਾਲ ਦਾ ਸਮਾਂ ਬੀਤ ਚੁੱਕਿਆ, ਤੇ ਆਪਣੇ ਆਪ ਨੂੰ ਇਹ ਸਾਬਤ ਕਰਨਾ ਚਾਹ ਰਹੀ ਹੈਗੀ ਆ ਕਿ ਕਿਤੇ ਨਾ ਕਿਤੇ ਉਹ ਬਹੁਤ ਜ਼ਿਆਦਾ ਹੁਣ ਸੈਂਸਿਟਿਵ ਆ ਲੋਕਾਂ ਦੇ ਮੁੱਦਿਆਂ ਨੂੰ ਲੈ ਕੇ। ਤੇ ਇਹਨਾਂ ਹੀ ਮੁੱਦਿਆਂ ਦੇ ਵਿੱਚੋਂ ਇੱਕ ਮੁੱਦਾ ਹੈਗਾ ਉਹ ਨਸ਼ੇ ਦਾ ਮੁੱਦਾ ਹੈਗਾ, ਕਿਉਂਕਿ ਹਰ ਤੀਜੇ ਦਿਨ ਅਖਬਾਰਾਂ ਜਿਹੜੀਆਂ ਉਹਨਾਂ ਦੇ ਵਿੱਚ ਅਸੀਂ ਦੇਖਦੇ ਹੈਗੇ ਆ ਕਿ ਕਿਤੇ ਨਾ ਕਿਤੇ ਚਿੱਟੇ ਦੇ ਨਾਲ ਇੱਕ ਨੌਜਵਾਨ ਦੀ ਹੈ ਜਿਹੜੀ ਉਹ ਮੌਤ ਹੋ ਜਾਂਦੀ ਆ ਓਵਰਡੋਜ਼ ਦੀ ਵਜ੍ਹਾ ਕਰਕੇ। ਤੇ ਮਾਮਲਾ ਇਹ ਕਾਫੀ ਗਹਿਰ ਗੰਭੀਰ ਆ, ਕਿਉਂਕਿ ਜਿਸ ਦੇ ਤਨ ਨੂੰ ਲੱਗਦੀ ਹੈਗੀ ਆ ਉਹੀ ਜਾਣਦਾ ਹੈਗਾ। ਜਿਸ ਦੇ ਘਰੋਂ ਇੱਕ ਨੌਜਵਾਨ ਚਲਾ ਗਿਆ, ਕਿਸੇ ਭੈਣ ਦਾ ਭਰਾ ਚਲਾ ਗਿਆ, ਮਾਂ ਦਾ ਬੇਟਾ ਚਲਾ ਗਿਆ, ਪਤਨੀ ਦਾ ਪਤੀ ਚਲਾ ਗਿਆ, ਉਹਨਾਂ ਨੂੰ ਆ ਜਿਹੜੀਆਂ ਸਾਰੀਆਂ ਘਟਨਾਵਾਂ ਭਾਵੁਕਤਾ ਵਾਸਾ ਜਿਹੜੀਆਂ ਕਿਤੇ ਨਾ ਕਿਤੇ ਜੋ ਅਜੋਕੇ ਸਮੇਂ ਦੇ ਵਿੱਚ ਹੋ ਰਹੀਆਂ ਉਹ ਸਹੀ ਲੱਗ ਰਹੀਆਂ ਹੋਣਗੀਆਂ। ਪਰ ਕਿਤੇ ਨਾ ਕਿਤੇ ਗੱਲ ਇਹ ਵੀ ਹੈਗੀ ਆ ਕਿ ਜੋ ਇਹ ਨਸ਼ਾ ਬੰਦ ਕਰਾਉਣ ਨੂੰ ਲੈ ਕੇ ਪੰਜਾਬ ਦੇ ਵਿੱਚ ਇਹ ਜੋ ਮਾਹੌਲ ਬਣਾਇਆ ਜਾ ਰਿਹਾ, ਲਗਾਤਾਰ ਬੁਲਡੋਜ਼ਰ ਚਲਾਏ ਜਾ ਰਹੇ ਆ, ਤੇ ਪਲੱਸ ਨਾਲ ਨਾਲ ਇਹ ਵੀ ਹੈਗਾ ਕਿ ਕੁਝ ਕੁ ਨੌਜਵਾਨਾਂ ਨੂੰ ਆ ਜਿਹੜਾ ਉਹ ਗੋਲੀਆਂ ਦੇ ਨਾਲ ਵੀ ਆ ਜਿਹੜਾ ਉਹ ਛੱਲੀ ਕੀਤਾ ਜਾ ਰਿਹਾ ਹੈਗਾ। ਅੱਜ ਡੀਜੀਪੀ ਗੌਰਵ ਯਾਦਵ ਦਾ ਵੀ ਜਿਹੜਾ ਬਿਆਨ ਆਇਆ ਹੈਗਾ, ਜਿਸ ਦੇ ਵਿੱਚ ਉਹਨਾਂ ਨੇ ਇਹ ਗੱਲ ਵੀ ਆਖੀ ਆ ਕਿ ਪੁਲਿਸ ਕਿਸੇ ਨਾਲ ਧੱਕਾ ਨਹੀਂ ਕਰ ਰਹੀਗੀ, ਜੇਕਰ ਧੱਕਾ ਕਰੂਗੀ ਤਾਂ ਅਸੀਂ ਉਸ ਦਾ ਜਵਾਬ ਆ ਜਿਹੜਾ ਉਹ ਦੇਵਾਂਗੇ। ਸੋ ਨਸ਼ਾ ਆਪਣੇ ਆਪ ਦੇ ਵਿੱਚ ਵੱਡੀ ਸਮੱਸਿਆ ਹੈਗੀ ਆ, ਤੇ ਨਾਲ ਆ ਜਿਹੜਾ ਇਸ ਨੂੰ ਰੋਕਿਆ ਕਿਵੇਂ ਜਾਵੇ, ਤਮਾਮ ਸਵਾਲ ਨੇ। ਤੇ ਤੁਹਾਨੂੰ ਦੱਸ ਦਈਏ ਕਿ ਪਿਛਲੇ ਸਮੇਂ ਦੇ ਦੌਰਾਨ ਆ ਜਿਹੜਾ ਨਸ਼ੇ ਨੂੰ ਲੈ ਕੇ ਜਥੇਬੰਦੀ ਨੌਜਵਾਨਾਂ ਦੀ ਨੌਜਵਾਨ ਭਾਰਤ ਸਭਾ, ਇਹਨਾਂ ਵੱਲੋਂ ਵੀ ਕੁਝ ਕੁ ਸਮੇਂ ਬਾਅਦ ਆ ਜਿਹੜਾ, ਵੈਸੇ ਤਾਂ ਲਗਾਤਾਰਤਾ ਦੇ ਦੌਰਾਨ ਆ ਜਿਹੜਾ ਐਕਟੀਵਿਟੀ ਕਰਦੇ ਰਹਿੰਦੇ, ਕੁਝ ਕੁ ਸਮੇਂ ਦੇ ਬਾਅਦ ਆ ਜਿਹੜੇ ਵੱਡੇ ਐਕਸ਼ਨ ਵੀ ਕਰਦੇ ਹੈਗੇ ਨੌਜਵਾਨ ਭਾਰਤ ਸਭਾ ਜਥੇਬੰਦੀ। ਤੇ ਇਹਨਾਂ ਨੇ ਪਿਛਲੇ ਸਮੇਂ ਦੇ ਦੌਰਾਨ ਜੋ ਨਸ਼ੇ ਦੇ ਮੰਨੇ ਪਰਮੰਨੇ ਸੌਦਾਗਰ ਮੰਨੇ ਜਾਂਦੇ ਰਹੇ ਹੈਗੇ ਆ ਬਿਕਰਮ ਮਜੀਠੀਆ ਜੀ, ਉਹਨਾਂ ਦੀ ਗੱਡੀ ਦਾ ਵੀ ਘਿਰਾਓ ਕੀਤਾ ਸੀਗਾ ਤੇ ਜੇਲ੍ਹ ਵੀ ਜਾਣਾ ਪਿਆ।
ਸਾਡੇ ਨਾਲ ਨੌਜਵਾਨ ਭਾਰਤ ਸਭਾ ਤੋਂ ਆਗੂ ਕਰਮਜੀਤ ਮਾਨੂਕੇ ਮੌਜੂਦ ਆ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ, ਪਹਿਲਾਂ ਤਾਂ ਸਵਾਗਤ ਆ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਬਹੁਤ ਬਹੁਤ ਧੰਨਵਾਦ ਜੀ।
ਜੀ। ਅੱਛਾ ਬਾਈ ਜੀ, ਪਹਿਲਾਂ ਤਾਂ ਇਹੀ ਸਵਾਲ ਹੈਗਾ, ਕਿਉਂਕਿ ਬਹੁਤ ਸਾਰੇ ਲੋਕਾਂ ਦੀ ਭਾਵਨਾ ਜੁੜੀ ਹੋਈ ਹੈ, ਕਿਉਂਕਿ ਆਪਾਂ ਦੇਖਦੇ ਹੈਗੇ ਆ ਵੀ ਜਦੋਂ ਕਿਸੇ ਮਾਂ ਦਾ ਪੁੱਤ ਚਲਾ ਜਾਂਦਾ, ਉਹਨੂੰ ਲੱਗਦਾ ਹੈਗਾ ਕਿ ਇਸ ਤਰ੍ਹਾਂ ਦੀਆਂ ਕਾਰਵਾਈਆਂ ਜਿਹੜੀਆਂ ਉਹ ਠੀਕ ਹੈਗੀਆਂ। ਪਿਛਲੇ ਦਿਨਾਂ ਦੀ ਬੁਲਡੋਜ਼ਰ ਚਲਾਉਣ ਦੀ ਮੁਹਿੰਮ ਆ ਜਿਹੜੀ ਉਹ ਜਾਰੀ ਹੈਗੀ ਆ, ਤੇ ਕੱਲ ਹੀ ਆ ਜਿਹੜਾ ਕੋਟਕਪੂਰੇ ਦੇ ਵਿੱਚ ਵੀ 2 ਦਿਨ ਹੋ ਗਏ, ਕਾਫੀ ਸਾਰੇ ਘਰ ਆ ਜਿਹੜੇ ਉਹ ਢਾਹ ਦਿੱਤੇ ਗਏ। ਇਸ ਟਾਈਮ ਕੋਟਕਪੂਰੇ ਖੜੇ ਹੋਏ ਆਪਾਂ। ਕੀ ਇਸ ਤਰੀਕੇ ਦੇ ਨਾਲ ਤੁਹਾਨੂੰ ਲੱਗਦਾ ਹੈਗਾ ਵੀ ਨਸ਼ਾ ਬੰਦ ਹੋ ਸਕਦਾ?
ਦੇਖੋ, ਪਹਿਲੀ ਗੱਲ ਤਾਂ ਜਿਵੇਂ ਤੁਸੀਂ ਸਾਰਾ ਬਿਆਨ ਕੀਤਾ ਹੈਗਾ, ਪੰਜਾਬ ਦਾ ਬਹੁਤ ਗੰਭੀਰ ਮੁੱਦਾ ਨਸ਼ਿਆਂ ਦਾ ਦਿਨੋਂ ਦਿਨ ਵੱਧਦਾ ਜਾ ਰਿਹਾ ਤੇ ਪੰਜਾਬ ਦੀ ਨੌਜਵਾਨੀ ਦੇ ਵਿੱਚ ਜਿਹੜੇ ਛੋਟੀ ਉਮਰ ਦੇ ਜਵਾਕ ਹੈਗੇ ਆ, ਸਕੂਲਾਂ ਦੇ ਵਿੱਚ ਪੜ੍ਹਨ ਵਾਲੇ ਜਵਾਕ ਆ, ਉਹਨਾਂ ਨੂੰ ਵੀ ਇਹਨੇ ਆਪਦੀ ਗਿਰਫਤ ਦੇ ਵਿੱਚ ਲੈ ਲਿਆ। ਪੰਜਾਬ ਦੇ ਵਿੱਚ ਜਿਹੜੀਆਂ ਪੰਜਾਬ ਦੀਆਂ ਧੀਆਂ, ਉਹ ਵੀ ਚਿੱਟੇ ਦਾ ਸ਼ਿਕਾਰ ਹੋਣੀਆਂ ਸ਼ੁਰੂ ਹੋ ਗਈਆਂ। ਕੈਪਟਨ ਨੇ ਵੀ ਕਿਹਾ ਸੀਗਾ ਵੀ ਅਸੀਂ 3 ਮਹੀਨਿਆਂ 'ਚ ਖਤਮ ਕਰਾਂਗੇ। ਇਹਨਾਂ ਨੇ ਜਿਹੜੇ ਹੁਣ ਬੈਠੇ ਆ, ਇਹਨਾਂ ਨੇ ਕਿਹਾ ਸੀ 3 ਹਫ਼ਤਿਆਂ 'ਚ ਅਸੀਂ ਖਤਮ ਕਰਕੇ ਦਿਖਾਵਾਂਗੇ। ਹਰ ਇੱਕ ਪਾਰਟੀ ਦੇ ਚੋਣ ਮੈਨੀਫੈਸਟੋ ਦਾ ਮੇਨ ਮੁੱਦਾ ਇਹ ਨਸ਼ਾ ਤੇ ਬੇਰੁਜ਼ਗਾਰੀ ਪੰਜਾਬ ਦਾ ਬਣਦਾ, ਹਰ ਵਾਰੀ ਬਣਦਾ। ਪਰ ਹੁਣ ਜਿਹੜਾ ਆਮ ਆਦਮੀ ਪਾਰਟੀ ਦੀ ਸਰਕਾਰ ਕਰ ਰਹੀ ਹੈ, ਜਿਹੜਾ ਬੁਲਡੋਜ਼ਰ ਚਾੜ੍ਹ ਕੇ ਘਰ ਢਾਏ ਜਾ ਰਹੇ ਆ, ਅਸੀਂ ਨੌਜਵਾਨ ਭਾਰਤ ਸਭਾ ਵੱਲੋਂ ਇਹਨੂੰ ਕਿਸੇ ਵੀ ਤਰੀਕੇ ਨਾਲ ਜਾਇਜ਼ ਨਹੀਂ ਮੰਨਦੇਗੇ। ਇਹ ਇੱਕ ਤਰੀਕੇ ਨਾਲ ਸਾਰੇ ਪੰਜਾਬ ਨੂੰ ਪੁਲਸੀਆ ਰਾਜ ਦੇ ਵਿੱਚ ਬਦਲਣ ਦਾ ਇੱਕ ਤਰੀਕਾ ਹੈਗਾ ਭਗਵੰਤ ਮਾਨ ਸਰਕਾਰ ਦਾ। ਦੇਖੋ, ਇੱਕ ਤੇ ਅਦਾਲਤਾਂ ਹੈਗੀਆਂ, ਇੱਥੇ ਪੜਤਾਲੀਆ ਕਮੇਟੀਆਂ ਬੈਠੀਆਂ, ਇੱਥੇ ਕਾਨੂੰਨ ਦੀਆਂ ਬਹੁਤ ਸਾਰੀਆਂ ਸੰਸਥਾਵਾਂ ਹੈਗੀਆਂ, ਕਾਨੂੰਨੀ ਬਹੁਤ ਪ੍ਰਕਿਰਿਆ ਇਸ ਤਰ੍ਹਾਂ ਦੀ ਆ ਜਿਹਦੇ ਵਿੱਚ ਜੇ ਕੁਝ ਦੋਸ਼ੀ ਆ ਬੰਦਾ, ਉਹਨੇ ਕੋਈ ਜੁਰਮ ਕੀਤਾ, ਉਹਦੇ ਉੱਪਰ ਕੇਸ ਦਰਜ ਕਰਕੇ ਅਦਾਲਤੀ ਪ੍ਰਕਿਰਿਆ ਚਲਵਾ ਕੇ ਉਹਨੂੰ ਸਜ਼ਾ ਦੇਣ ਦਾ ਸੰਵਿਧਾਨ ਤੇ ਕਾਨੂੰਨ ਗੱਲ ਕਰਦਾ। ਇੱਥੇ ਜੇ ਸਿੱਧਾ ਬੁਲਡੋਜ਼ਰ ਚਾੜ੍ਹ ਕੇ ਸਰਕਾਰ ਇਸ ਤਰ੍ਹਾਂ ਦੀ ਕਾਰਵਾਈ ਕਰੂਗੀ, ਫਿਰ ਅਦਾਲਤਾਂ ਦਾ ਕੋਈ ਕੰਮ ਨਹੀਂ, ਫਿਰ ਪੜਤਾਲੀਆ ਕਮੇਟੀਆਂ ਦਾ ਕੋਈ ਕੰਮ ਨਹੀਂ। ਅਸਲ ਦੇ ਵਿੱਚ ਪੁਲਿਸ ਹੀ ਜੱਜ ਬਣ ਚੁੱਕੀ ਹੈ, ਪੁਲਿਸ ਹੀ ਪੜਤਾਲੀਆ ਕਮੇਟੀ ਬਣ ਗਈ ਹੈ। ਜੇ ਪੁਲਿਸ ਨੂੰ ਇਹ ਇੰਨੀ ਸਖਤੀ ਕਰਨ ਦਾ ਅਧਿਕਾਰ ਪੱਕੇ ਤੌਰ ਤੇ ਮਿਲ ਗਿਆ, ਜਿਹੜਾ ਭਗਵੰਤ ਮਾਨ ਸਰਕਾਰ ਲਗਾਤਾਰ ਦਿੰਦੀ ਜਾ ਰਹੀ ਹੈ, ਤਾਂ ਇਹਦਾ ਸੱਭਿਅਕ ਸਮਾਜ ਦੇ ਵਿੱਚ ਲੋਕਾਂ ਨੂੰ ਬਹੁਤ ਵੱਡਾ ਨੁਕਸਾਨ ਹੋਣਾ। ਇਹ ਬੁਲਡੋਜ਼ਰ ਫਿਰ ਇਕੱਲੇ ਨਸ਼ਾ ਤਸਕਰਾਂ ਤੇ ਨਹੀਂ ਚੱਲਣੇਗੇ। ਪੁਲਿਸ ਦਾ ਕੰਮ ਕਰਨ ਦਾ ਜੋ ਤਰੀਕਾ ਆਪਾਂ ਸਾਰੇ ਜਾਣਦੇ ਹਾਂ, ਠੀਕ ਹੈ, ਨਜਾਇਜ਼ ਤਰੀਕਾ ਹੈਗਾ, ਕਿਸੇ ਬੰਦੇ ਨੂੰ ਫਸਾਉਣਾ ਹੈਗਾ। ਪੁਲਿਸ ਜਿਹੜੇ ਤਰੀਕੇ ਨਾਲ ਕੰਮ ਕਰਦੀ ਹੈ, ਸਾਰੇ ਪੰਜਾਬੀ ਜਾਣਦੇ ਆ। ਇਹਦੀ ਲਪੇਟ ਦੇ ਵਿੱਚ ਫਿਰ ਸਾਰੇ ਹੀ ਆਉਣਗੇ। ਇਸ ਕਰਕੇ ਅਸੀਂ ਇਹ ਕਰਦੇ ਹਾਂ ਕਿ ਬੁਲਡੋਜ਼ਰ ਜਿਹੜੇ ਤਰੀਕੇ ਨਾਲ ਚਲਾਏ ਜਾ ਰਹੇ ਆ, ਅਦਾਲਤੀ ਪ੍ਰਕਿਰਿਆ ਨੂੰ ਛਿੱਕੇ ਟੰਗ ਕੇ ਚਲਾਏ ਜਾ ਰਹੇ ਆ, ਇਹ ਗਲਤ ਹੈਗਾ। ਉਹ ਜੋ ਕਾਨੂੰਨਨ ਹੈਗਾ, ਉਹ ਤਰੀਕੇ ਨਾਲ ਜਿਹੜਾ ਉਹਨਾਂ ਤੇ ਕਾਰਵਾਈ ਆ, ਉਹ ਹੋਣੀ ਚਾਹੀਦੀ ਹੈ। ਦੂਸਰਾ, ਇਹ ਕਾਰਵਾਈ ਛੋਟੀਆਂ ਮੱਛੀਆਂ ਤੇ ਹੋ ਰਹੀ ਆ, ਜਿਹੜੇ ਛੋਟਾ ਨਸ਼ਾ ਤਸਕਰ ਹੈਗੇ ਆ। ਦੇਖੋ, ਇਹ ਕਿਸੇ ਵੀ ਹਾਲ ਦੇ ਵਿੱਚ ਇਹ ਵੀ ਨਹੀਂ ਆਪਾਂ ਕਹਿ ਸਕਦੇ ਵੀ ਉਹਨਾਂ ਤੇ ਕਾਰਵਾਈ ਨਹੀਂ ਹੋਣੀ ਚਾਹੀਦੀ ਗੀ। ਠੀਕ ਹੈ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ, ਪਰ ਕਾਰਵਾਈ ਕਰਨ ਦਾ ਇੱਕ ਤਰੀਕਾ, ਪੁਲਿਸ ਦੇ ਕੰਮ ਕਰਨ ਦਾ ਇੱਕ ਤਰੀਕਾ, ਇੱਕ ਥਿਊਰੀ ਹੁੰਦੀ ਹੈ। ਤੁਸੀਂ ਕਿਸੇ ਸਮੱਸਿਆ ਨੂੰ ਹੱਲ ਕਰਨਾ, ਕਿਸੇ ਜੁਰਮ ਨੂੰ ਖਤਮ ਕਰਨਾ, ਤੁਸੀਂ ਕੀ ਕਰੋਗੇ? ਤੁਸੀਂ ਅਰੈਸਟ ਪਾਓ, ਤੁਸੀਂ ਉਹਨਾਂ ਤੋਂ ਤਫਤੀਸ਼ ਕਰੋ, ਪੜਤਾਲ ਕਰੋ, ਚਿੱਟਾ ਆਉਂਦਾ ਕਿੱਥੋਂ ਆ, ਇਹਦੀ ਕੜੀ ਕੀ ਹੈਗੀ ਆ। ਜਿਹੜੇ ਨੈਕਸਸ ਦੀ ਨੌਜਵਾਨ ਭਾਰਤ ਸਭਾ ਗੱਲ ਕਰਦੀ ਹੈ ਕਿ ਪੁਲਿਸ, ਸਿਆਸਤਦਾਨ ਤੇ ਨਸ਼ਾ ਸਮਗਲਰਾਂ ਦਾ ਨੈਕਸਸ ਬਣਿਆ ਹੋਇਆ, ਇਹ ਗੱਠਜੋੜ ਆ ਜਿਹੜਾ ਪੰਜਾਬ 'ਚ ਚਿੱਟੇ ਦਾ ਕਾਰੋਬਾਰ ਕਰਦਾ। ਤੁਸੀਂ ਇਹਨਾਂ ਬੰਦਿਆਂ ਨੂੰ ਫੜ ਕੇ ਪੜਤਾਲ ਕਰਕੇ ਕੀ ਉਹਨਾਂ ਤੱਕ ਪਹੁੰਚ ਨਹੀਂ ਸਕਦੇਗੇ? ਉਹਨਾਂ ਵੱਡੇ ਮਗਰਮੱਛਾਂ ਤੱਕ, ਨਸ਼ਾ ਸਮਗਲਰਾਂ ਤੱਕ ਬਹੁਤ ਆਸਾਨੀ ਨਾਲ ਪੁਲਿਸ ਪਹੁੰਚ ਸਕਦੀ ਹੈ, ਪਰ ਪੁਲਿਸ ਤਫਤੀਸ਼ ਨੂੰ ਠੱਪ ਕਰਨ ਵਾਸਤੇ ਕਿ ਤਫਤੀਸ਼ ਤੇ ਪੜਤਾਲ ਅਸਲੀ ਮੁਜਰਮਾਂ ਤੱਕ ਜਾਵੇ ਨਾ, ਇਸ ਕਰਕੇ ਬੁਲਡੋਜ਼ਰ ਚੜਾਏ ਜਾ ਰਹੇ ਆ। ਵੀ ਸਮੱਸਿਆ ਜਿਹੜੀ ਹੈਗੀ ਆ, ਭਗਵੰਤ ਮਾਨ ਸਰਕਾਰ ਦਿੱਲੀ ਦੇ ਵਿੱਚ ਹਾਰੀ ਹੈ, 2027 ਦੇ ਵਿੱਚ ਕਵਰ ਕਰਨ ਵਾਸਤੇ, ਵੋਟਾਂ ਕੈਸ਼ ਕਰਨ ਵਾਸਤੇ ਦੁਬਾਰਾ ਇਹ ਢੋਂਗ ਕੀਤਾ ਜਾ ਰਿਹਾ ਵੀ ਢੋਂਗ ਵੀ ਅਸੀਂ ਕਰ ਦਈਏ, ਠੀਕ ਹੈ, ਤੇ ਜਿਹੜਾ ਜੁਰਮ ਦੀ ਜੜ ਤੱਕ ਵੀ ਨਾ ਪਹੁੰਚਿਆ ਜਾਵੇ, ਨਸ਼ਾ ਖਤਮ ਵੀ ਨਾ ਹੋਵੇ, ਤੇ ਇਹਦੇ ਉੱਪਰ ਜਿਹੜੀਆਂ ਵੋਟਾਂ ਕੈਸ਼ ਕਰਨ ਵਾਲੀ ਸਿਆਸਤ ਵੀ ਭਗਵੰਤ ਮਾਨ ਸਰਕਾਰ ਕਰ ਲੇ, ਤੇ ਇਹਦੇ ਜ਼ਰੀਏ ਸਰਕਾਰ ਨੂੰ ਮੌਕਾ ਮਿਲ ਜੇ ਪੁਲਿਸ ਦੇ ਦੰਦ ਤਿੱਖੇ ਕਰਨ ਦਾ। ਜਿਵੇਂ ਆਉਣ ਵਾਲੇ ਸਮੇਂ 'ਚ ਭਗਵੰਤ ਮਾਨ ਨੂੰ ਜ਼ਰੂਰਤ ਪੈਣੀ ਹੈ। ਅਮਿਤ ਸ਼ਾਹ ਦੇ ਨਾਲ ਭਗਵੰਤ ਮਾਨ ਦੀਆਂ ਬਹੁਤ ਸਾਰੀਆਂ ਜਿਹੜੀਆਂ ਆਪਸੀ ਜਿਹੜੀਆਂ ਗਿੱਟਮਿੱਟ ਦੀਆਂ ਗੱਲਾਂ ਹੁਣ ਲਗਾਤਾਰ ਸਾਹਮਣੇ ਆ ਰਹੀਆਂ। ਪੰਜਾਬ ਦੇ ਲੋਕਾਂ ਦੀਆਂ ਸਮੱਸਿਆਵਾਂ ਦਾ ਕੋਈ ਹੱਲ ਨਹੀਂ ਕੀਤਾ ਗਿਆ। ਪੰਜਾਬ ਦੇ ਸਾਰੇ ਵਰਗ ਧਰਨਿਆਂ ਤੇ ਆ। ਪਹਿਲਾਂ ਕਿਸਾਨਾਂ ਨੂੰ ਗਾਲਾਂ ਕੱਢਦੇ ਸੀਗੇ, ਹੁਣ ਪਿਛਲੇ 2 ਕੁ ਹਫ਼ਤਿਆਂ ਦੇ ਵਿੱਚ ਆਪਾਂ ਸਾਰੇ ਜਾਣਦੇ ਹਾਂ ਰੇਪ ਦੀਆਂ ਘਟਨਾਵਾਂ ਵਾਪਰੀਆਂ, ਬੱਚਿਆਂ ਨੂੰ ਅਗਵਾ ਕਰਨ ਦੀਆਂ ਘਟਨਾਵਾਂ ਵਾਪਰੀਆਂ। ਉਹ ਲੋਕ ਆਪ ਕਹਿ ਰਹੇ ਆ ਵੀ ਤੁਸੀਂ ਧਰਨੇ ਵਾਲਿਆਂ ਨੂੰ ਗਾਲਾਂ ਕੱਢਦੇ ਆ, ਉਹ ਸ਼ਹਿਰੀ ਲੋਕ ਕਹਿ ਰਹੇ ਆ ਕਿ ਹੁਣ ਅਸੀਂ ਕੀ ਕਰੀਏ, ਹੁਣ ਸਰਕਾਰ ਸਾਡਾ ਹੱਲ ਕਰ ਦੇ ਧਰਨੇ ਦੇ ਬਗੈਰ। ਜਿਹੜੀ ਉਹ ਲੜਕੀ ਇੱਕ ਜਿਹਦੇ ਨਾਲ ਗੈਂਗ ਰੇਪ ਕੀਤਾ ਗਿਆ, ਉਹਦੇ ਮਾਪੇ ਵਿਚਾਰੇ ਧਰਨੇ ਤੇ ਬੈਠੇ ਆ, ਸ਼ਹਿਰੀ ਵਸੋਂ ਦੇ ਵਿੱਚ ਰਹਿੰਦੇ ਆ ਉਹ ਲੋਕ, ਉਹਨਾਂ ਨੂੰ ਵੀ ਧਰਨੇ ਲਾਉਣੇ ਪੈ ਰਹੇ ਆ। ਸਮੱਸਿਆਵਾਂ ਦਾ ਹੱਲ ਨਾ ਹੋਣ ਕਰਕੇ ਇਹ ਸਰਕਾਰ ਕੋਲੇ ਇੱਕੋ ਇੱਕ ਤਰੀਕਾ ਹੈਗਾ, ਜਿਹ 'ਚ ਭਗਵੰਤ ਮਾਨ ਕਹਿ ਵੀ ਚੁੱਕਿਆ ਕਿ 10,000 ਪੁਲਿਸ ਵਾਲਿਆਂ ਦੀ ਹੋਰ ਭਰਤੀ ਅਸੀਂ ਛੇਤੀ ਕੱਢਣ ਜਾ ਰਹੇ ਹਾਂ, ਕਿ ਪੰਜਾਬ ਦੇ ਲੋਕਾਂ ਨੂੰ ਲਾਠੀ ਦੇ ਜ਼ੋਰ, ਡੰਡੇ ਦੇ ਜ਼ੋਰ, ਗੋਲੀ ਦੇ ਜ਼ੋਰ ਤੇ ਦਬਾ ਕੇ ਰੱਖਣਾ, ਜਿਹਦੇ ਵਿੱਚ ਇਹ ਇੱਕ ਮੌਕਾ ਮਿਲ ਗਿਆ ਕਿ ਨਸ਼ੇ ਦੀ ਸਮੱਸਿਆ ਦੇ ਬਹਾਨੇ ਪੁਲਿਸ ਨੂੰ ਸਖਤੀ ਕਰਨ ਦੇ ਅਧਿਕਾਰ ਦਿਓ। ਫਿਰ ਪੰਜਾਬ ਨੇ ਜਿਹੜਾ ਹੰਢਾਇਆ ਹੈਗਾ, ਠੀਕ ਆ, ਉਹ ਦੌਰ ਹੰਢਾਇਆ ਜਿਹ 'ਚ ਮਾਝੇ ਦੀ ਧਰਤੀ ਤੋਂ ਨੌਜਵਾਨਾਂ ਨੂੰ ਮਤਲਬ ਇੱਕੋ ਝਟਕੇ ਜਿਹੜਾ ਉਹ ਤਬਾਹ ਕਰ ਦਿੱਤਾ ਗਿਆ, ਪਿੰਡ ਦੇ ਪਿੰਡ ਹੀ ਨੌਜਵਾਨਾਂ ਵੱਲੋਂ ਖਾਲੀ ਕਰ ਦਿੱਤੇ ਗਏ ਆ। ਇੱਕ ਉਸ ਤਰ੍ਹਾਂ ਦਾ ਦ੍ਰਿਸ਼ ਜਿਹੜਾ ਭਗਵੰਤ ਮਾਨ ਸਰਕਾਰ ਪੰਜਾਬ 'ਚ ਦਿਖਾ ਰਹੀ ਆ, ਇਹ ਪੁਲਸੀਆ ਰਾਜ ਆ, ਇਹ ਗਲਤ ਆ, ਇਹ ਗੈਰ ਕਾਨੂੰਨੀ ਆ, ਇਹਦਾ ਵਿਰੋਧ ਕੀਤਾ ਜਾਣਾ ਚਾਹੀਦਾ।
ਜੀ। ਅੱਛਾ ਬਾਈ ਜੀ, ਜੇਕਰ ਆਪਾਂ ਦੇਖੀਏ ਨਾ ਵੀ ਜੇਕਰ ਕੁਝ ਲੋਕਾਂ ਦੀ ਇਹ ਵੀ ਦਲੀਲ ਆ ਵੀ ਜੇਕਰ ਪੁਲਿਸ ਨਹੀਂ ਕੁਝ ਕਰਦੀ ਨਸ਼ੇ ਵਾਲਿਆਂ ਤੇ ਕਾਰਵਾਈ, ਤਾਂ ਵੀ ਵਿਰੋਧ ਕਰਦੇ ਹੋ, ਜੇਕਰ ਹੁਣ ਕੋਈ ਕਾਰਵਾਈ ਕਰਦੀ ਤਾਂ ਵੀ ਵਿਰੋਧ ਕਰਦੇ ਹੋ। ਜਿਹੜੇ ਫਿਰ ਲੋਕ ਇਹ ਕਹਿੰਦੇ ਹੈਗੇ, ਫਿਰ ਕਿਵੇਂ ਨਜਿੱਠਿਆ ਜਾ ਸਕਦਾ? ਤੁਸੀਂ ਗੱਲ ਕੀਤੀ ਹੈਗੀ ਆ ਵੀ ਕਾਨੂੰਨ ਦੇ ਥਰੂ ਆ ਜਿਹੜੀ ਉਹ ਸਜ਼ਾ ਮਿਲਣੀ ਚਾਹੀਦੀ ਆ, ਪਰ ਲੋਕਾਂ ਦਾ ਕਹਿਣਾ ਵੀ 3 ਮਹੀਨਿਆਂ ਬਾਅਦ ਜ਼ਮਾਨਤ ਤੇ ਆ ਕੇ ਬੰਦਾ ਫੇਰ ਨਸ਼ਾ ਵੇਚਣ ਲੱਗ ਜਾਂਦਾ, ਫਿਰ ਕਿਵੇਂ ਹੱਲ ਹੋਊਗਾ?
ਦੇਖੋ, ਕਾਨੂੰਨ ਦੇ ਤਰੀਕੇ ਨਾਲ ਵੀ ਜਿਹੜੀ ਹੈਗੀ ਆ ਉਹ ਕਾਰਵਾਈ ਹੋਣੀ ਚਾਹੀਦੀ ਆ। ਪਰ ਇਹ ਤੋਂ ਵੀ ਵੱਡੀ ਗੱਲ ਇਹ ਆ ਵੀ ਪੁਲਿਸ ਕਾਰਵਾਈ ਕਰਦੀ ਕਿਹਨਾਂ ਤੇ ਆ? ਜਗਦੀਸ਼ ਭੋਲਾ ਜਿਹੜਾ ਡੀਐਸਪੀ ਰਿਹਾ, ਪਹਿਲਵਾਨ ਜਗਦੀਸ਼ ਭੋਲਾ, ਉਹਨੇ ਆਪ ਬਿਕਰਮਜੀਤ ਸਿੰਘ ਮਜੀਠੀਆ ਦਾ ਨਾਮ ਲਿਆ। ਉਹਦੇ ਸਮੇਤ ਹੋਰ ਨਸ਼ਾ ਸਮਗਲਰਾਂ ਦੇ ਨਾਂ ਵੀ ਸਾਹਮਣੇ ਆਏ ਆ। ਬਾਦਲ ਸਰਕਾਰ ਦੇ ਟਾਈਮ ਡੀਜੀਪੀ ਸ਼ਸ਼ੀਕਾਂਤ ਨੇ 175 ਨਸ਼ਾ ਸਮਗਲਰਾਂ ਦੀ ਲਿਸਟ ਇੱਕ ਸਰਕਾਰ ਨੂੰ ਦਿੱਤੀ ਸੀਗੀ। ਉਦੋਂ ਬਾਅਦ ਕੈਪਟਨ ਚਲਾ ਗਿਆ, ਚੰਨੀ ਚਲਾ ਗਿਆ, ਹੁਣ ਭਗਵੰਤ ਮਾਨ ਆਇਆ। ਇਹਨਾਂ ਨੇ ਵੀ ਰਿਪੋਰਟ ਜਿਹੜੀ ਆ ਉਹ ਜਨਤਕ ਨਹੀਂ ਕੀਤੀ ਗਈ। ਦੇਖੋ, ਤੁਸੀਂ ਜੁਰਮ ਦੀ ਜੜ ਤੱਕ ਜਾਣਾ, ਉਹ ਜੁਰਮ ਦੀ ਜੜ ਤੱਕ ਜਾਣ ਦਾ ਤਰੀਕਾ ਕੀ ਆ? ਤੁਹਾਡੇ ਸਾਹਮਣੇ ਲਿਸਟ ਪਈ ਹੈ, ਸਰਕਾਰ ਕੱਢ ਲਿਓ ਲਿਸਟ, ਕਰੇ ਉਹਨਾਂ ਤੇ ਸਖਤੀ। ਜਿਹੜੇ ਵੱਡੇ ਆ, ਬਿਕਰਮਜੀਤ ਮਜੀਠੀਏ ਦੇ ਘਰ ਤੇ ਜਾ ਕੇ ਚਲਾਵੇ ਬੁਲਡੋਜ਼ਰ, ਜਿਨ੍ਹਾਂ ਤੋਂ ਮਾਫੀ ਮੰਗ ਕੇ ਦਿੱਲੀ ਜਾ ਕੇ ਬਹਿ ਗਏ ਸੀਗੇ। ਵੱਡੇ ਮਗਰਮੱਛਾਂ ਦੇ ਨਾਮ ਤਾਂ ਲੋਕਾਂ ਦੇ ਸਾਹਮਣੇ ਲਿਆਓ। 3 ਸਾਲ ਬੀਤ ਗਏ ਆ, ਹੁਣ ਬੁਲਡੋਜ਼ਰ ਚਲਾਉਣੇ ਸ਼ੁਰੂ ਕਰਤੇ ਆ। ਹਜੇ ਤੱਕ ਵੀ ਕਿਸੇ ਵੱਡੇ ਨਸ਼ਾ ਸਮਗਲਰ ਦਾ ਨਾਮ ਕਿਉਂ ਨਹੀਂ ਸਾਹਮਣੇ ਆਇਆ ਹੈਗਾ? ਭਗਵੰਤ ਮਾਨ ਆਪ ਕਈ ਥਾਵਾਂ ਤੇ ਕਹਿ ਰਿਹਾ ਨਾ ਕਿ ਅਸੀਂ ਜਿੰਨੇ ਕਰਪਟ ਪੁਲਿਸ ਅਫਸਰ ਹੈਗੇ ਉਹਨਾਂ ਤੇ ਕਾਰਵਾਈ ਕਰਾਂਗੇ। ਇਹ ਕਿਵੇਂ ਹੋ ਸਕਦਾ ਫਿਰ 3 ਸਾਲਾਂ ਦੇ ਵਿੱਚ ਇੱਕ ਵੀ ਨਸ਼ਾ ਸਮਗਲਰ ਦਾ ਵੱਡੇ ਦਾ ਨਾਮ ਭਗਵੰਤ ਮਾਨ ਸਰਕਾਰ ਸਾਹਮਣੇ ਨਹੀਂ ਲਿਆ ਸਕੀ? ਠੀਕ ਹੈ, ਇਹ ਸਾਰੇ ਹੀ ਜਾਣਦੇ ਆ ਕਿ ਜਿਹੜੀਆਂ ਛੋਟੀਆਂ ਮੱਛੀਆਂ ਪਿੰਡਾਂ ਦੇ ਵਿੱਚ ਬੈਠੀਆਂ, ਉਹਨਾਂ ਦੇ ਰਾਹੀਂ ਇਹ ਵੇਚਿਆ ਜਾਂਦਾ, ਕਿਉਂਕਿ ਇਹਦੇ ਵਾਸਤੇ ਇੱਕ ਕੜੀ ਕੰਮ ਕਰਦੀ ਹੈ ਉੱਪਰ ਤੋਂ ਲੈ ਕੇ ਥੱਲੇ ਤੱਕ। ਠੀਕ ਹੈ।
ਇੱਕ ਗੱਲ ਇਹ ਵੀ ਹੈਗੀ ਹੈ ਨਾ ਵੀ ਜੇਕਰ ਮੰਨ ਲਾ ਵੀ ਛੋਟਾ ਫੜਿਆ ਗਿਆ, ਛੋਟੇ ਨੇ ਵੀ ਤਾਂ ਗਾਂਹ ਵੱਡੇ ਤੋਂ ਲਿਆ ਹੀ ਹੋਣਾ ਹੈਗਾ, ਏਦੂ ਗਾਂਹ ਏਦੂ ਵੱਡੇ ਤੋਂ ਲਿਆ ਹੋਣਾ।
ਹਾਂ, ਇਹੀ ਹੈ ਨਾ, ਪੁਲਿਸ ਸਹੀ ਨੀਤ ਨਾਲ ਕੰਮ ਕਰਨਾ ਤਾਂ ਚਾਹਵੇ ਨਾ, ਭਗਵੰਤ ਮਾਨ ਸਰਕਾਰ ਸਹੀ ਨੀਤ ਨਾਲ ਕੰਮ ਕਰਾਉਣਾ ਤਾਂ ਚਾਹਵੇ ਨਾ, ਹਜੇ ਤੱਕ ਵੀ ਕਿਸੇ ਵੱਡਾ ਨਸ਼ਾ ਸਮਗਲਰ ਦਾ ਨਾਮ ਕਿਉਂ ਨਹੀਂ ਆਇਆ? ਬੁਲਡੋਜ਼ਰ ਚੱਲ ਰਹੇ ਆ, ਹਜੇ ਤੱਕ ਵੀ ਇਹ ਖਬਰ ਕਿਉਂ ਨਹੀਂ ਆਈਗੀ? ਪੁਲਿਸ ਅਫਸਰਾਂ ਦੇ ਵੱਡੇ ਨਾਮ ਸ਼ਸ਼ੀਕਾਂਤ ਦੀ ਰਿਪੋਰਟ ਦੇ ਵਿੱਚ ਸ਼ਾਮਲ ਆ, ਹਜੇ ਤੱਕ ਵੀ ਕਿਸੇ ਪੁਲਿਸ ਅਫਸਰ ਦਾ ਨਾਮ ਕਿਉਂ ਨਹੀਂ ਸਾਹਮਣੇ ਆਏਗਾ? ਬੀਐਸਐਫ ਦੇ ਅਧਿਕਾਰੀ ਜਿਨ੍ਹਾਂ ਨੂੰ ਭਗਵੰਤ ਮਾਨ ਨੇ ਸ਼ਾਬਾਸ਼ ਦਿੱਤੀ ਹੈ ਵੀ ਸਾਨੂੰ ਉਹਨਾਂ ਨੇ ਕਿਹਾ ਵੀ 70% ਰਿਕਵਰੀ ਜਿਹੜੀ ਹੈ, ਡਰੋਨ ਦੀ ਸਰਗਰਮੀ ਆ, ਉਹ ਬਾਰਡਰ ਦੇ ਵਿੱਚੋਂ ਖਤਮ ਹੋ ਗਈ ਹੈ, ਉਹ ਬੀਐਸਐਫ ਦੇ ਅਧਿਕਾਰੀਆਂ ਦੇ ਨਾਮ ਸ਼ਾਮਲ ਆ ਨਸ਼ਾ ਸਮਗਲਿੰਗ ਦੇ ਵਿੱਚ। ਹਜੇ ਤੱਕ ਵੀ ਪੁਲਿਸ, ਵੱਡੇ ਪੁਲਿਸ ਅਫਸਰ ਹੈਗੇ ਆ, ਪੋਲੀਟੀਕਲ ਬੰਦੇ ਹੈਗੇ ਆ, ਕਾਂਗਰਸੀ, ਅਕਾਲੀ, ਜਿਹੜੇ ਉਹ ਰਿਪੋਰਟ ਦੇ ਵਿੱਚ ਨਾਮ ਦਰਜ ਆ ਸ਼ਸ਼ੀਕਾਂਤ ਦੀ ਰਿਪੋਰਟ 'ਚ, ਉਹਨਾਂ ਦੇ ਸਿੰਗਲ ਇੱਕ ਬੰਦੇ ਦਾ ਨਾਮ ਵੀ ਕਿਉਂ ਨਹੀਂ ਸਾਹਮਣੇ ਆਇਆ ਹੈਗਾ? ਇਹਦਾ ਮਤਲਬ ਇਹ ਹੈ ਕਿ ਇਹਨਾਂ ਦੀ ਨੀਤ ਦੇ ਵਿੱਚ ਖੋਟ ਆ। ਇਹ ਨਸ਼ੇ ਨੂੰ, ਚਿੱਟੇ ਨੂੰ ਖਤਮ ਨਹੀਂ ਕਰਨਾ ਚਾਹੁੰਦੇਗੇ। ਇਹਨਾਂ ਨੂੰ ਲੋਕਾਂ ਦੀ ਸਮੱਸਿਆ ਜਿਹੜੀ ਆ, ਲੋਕਾਂ ਵਾਸਤੇ ਸੰਕਟ ਆ, ਇਹਨਾਂ ਵਾਸਤੇ ਇੱਕ ਮੌਕਾ ਉਹ। ਇਹਨਾਂ ਵਾਸਤੇ ਮੌਕਾ ਪੁਲਿਸ ਦੇ ਦੰਦ ਤਿੱਖੇ ਕਰਨ ਦਾ। ਇਸ ਜਰੀਏ ਉਹ ਪੁਲਿਸ ਦੇ ਦੰਦ ਤਿੱਖੇ ਕਰ ਰਹੇ ਆ। ਨਸ਼ੇ ਨੂੰ ਖਤਮ ਕਰਨ ਦੀ ਜਿਹੜੀ ਨੀਤ ਭਗਵੰਤ ਮਾਨ ਸਰਕਾਰ ਦੀ, ਉਹ ਨਹੀਂ ਹੈਗੀ।
ਅੱਛਾ ਬਾਈ ਜੀ, ਅੱਜ ਡੀਜੀਪੀ ਗੌਰਵ ਯਾਦਵ ਦਾ ਬਿਆਨ ਆਇਆ ਹੋਣਾ, ਤੁਸੀਂ ਪੜ੍ਹਿਆ ਹੋਣਾ, ਸੁਣਿਆ ਹੋਣਾ। ਪਿਛਲੇ ਦਿਨੀਂ ਆਪਾਂ ਦੇਖਦੇ ਹੈਗੇ ਕਿ ਕਿਸਾਨਾਂ ਦੇ ਉੱਤੇ ਆ ਜਿਹੜੀ ਜਿਸ ਤਰੀਕੇ ਦੇ ਨਾਲ ਕਾਰਵਾਈ ਕੀਤੀ ਗਈ ਹੈਗੀ ਆ, ਉਹਨਾਂ ਨੂੰ ਆ ਜਿਹੜਾ ਘਰੋਂ ਬਾਹਰ ਹੀ ਨਹੀਂ ਨਿਕਲਣ ਦਿੱਤਾ ਗਿਆ। ਕਈਆਂ ਨੂੰ ਤਾਂ ਰਾਤ ਨੂੰ 12 ਵਜੇ ਸੁੱਤੇ ਪਿਆਂ ਨੂੰ ਆ ਜਿਹੜਾ ਚੱਕ ਲਿਆ ਗਿਆ ਤੇ ਇਸ ਤੋਂ ਬਾਅਦ ਦੂਜੇ ਦਿਨ ਆ ਜਿਹੜਾ ਜਿੱਥੇ ਸੀਗੇ ਉਹਨਾਂ ਨੂੰ ਉੱਥੇ ਹੀ ਰੋਕ ਦਿੱਤਾ ਗਿਆ, ਭਾਵੇਂ ਉਹ ਉੱਥੇ ਹੀ ਰੁਕ ਗਏ। ਇਸ ਤੋਂ ਬਾਅਦ ਉਹਨਾਂ ਨੇ ਵੱਖ-ਵੱਖ ਵਿਧਾਇਕਾਂ ਦੇ ਦਰਾਂ ਦੇ ਅੱਗੇ ਆ ਜਿਹੜੇ ਉਹ ਪ੍ਰਦਰਸ਼ਨ ਵੀ ਕੀਤੇ ਹੈਗੇ ਆ, ਪਰ ਅੱਜ ਫੇਰ ਗੌਰਵ ਯਾਦਵ ਜੀ ਦਾ ਇਹ ਬਿਆਨ ਆਉਂਦਾ ਹੈਗਾ। ਕਿਤੇ ਨਾ ਕਿਤੇ ਜੋ ਇਸ ਤਰ੍ਹਾਂ ਦੀਆਂ ਲਹਿਰਾਂ ਉੱਠ ਰਹੀਆਂ ਹੈਗੀਆਂ, ਤੁਹਾਨੂੰ ਨਹੀਂ ਲੱਗਦਾ ਵੀ ਕਿਤੇ ਨਾ ਕਿਤੇ ਉਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਹੈ?
ਦੇਖੋ, ਪੰਜਾਬ ਦੇ ਵਿੱਚ ਬਿਆਨ ਤਾਂ ਆਉਣੇ ਚਾਹੀਦੇ ਆ ਸਿੱਖਿਆ ਮੰਤਰੀ ਦੇ ਵੀ ਬੇਰੁਜ਼ਗਾਰਾਂ ਦੇ ਕੀ ਹੱਲ ਕਰੂੰਗਾ। ਬਿਆਨ ਆਉਣੇ ਚਾਹੀਦੇ ਆ ਸਿਹਤ ਮੰਤਰੀ ਦੇ ਵੀ ਹਸਪਤਾਲਾਂ 'ਚ ਦਵਾਈਆਂ ਦੀ, ਡਾਕਟਰਾਂ ਦੀ ਜ਼ਰੂਰਤ, ਅਸੀਂ ਆਹ ਆਹ ਕੰਮ ਕਰਾਂਗੇ। ਬਿਆਨ ਆਉਣੇ ਚਾਹੀਦੇ ਖੇਤੀਬਾੜੀ ਅਫਸਰ ਦੇ, ਬਿਆਨ ਆਉਣੇ ਚਾਹੀਦੇ ਕਿਸੇ ਹੋਰ ਮਹਿਕਮੇ ਦੇ ਕਿਸੇ ਅਫਸਰ ਦੇ, ਕਿਸੇ ਮੰਤਰੀ ਦੇ, ਜਿਹੜੀਆਂ ਲੋਕਾਂ ਦੀਆਂ ਸਮੱਸਿਆਵਾਂ ਨਾਲ ਜੁੜੀ ਹੋਈ ਗੱਲਬਾਤ ਕੋਈ ਬਿਆਨ ਦੇਣ। ਇੱਥੇ ਪੁਲਿਸ ਦੇ ਲਗਾਤਾਰ ਬਿਆਨ ਆ ਰਹੇ ਆ। ਇਹਦਾ ਮਤਲਬ ਕੀ ਹੈ? ਪੰਜਾਬ ਨੂੰ ਇੱਕ ਪੁਲਿਸ ਸਟੇਟ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪੁਲਿਸ ਸਟੇਟ ਦੇ ਨਾਲ ਹੀ ਪੰਜਾਬ ਨੂੰ ਜਿਵੇਂ ਮੋਦੀ, ਭਾਜਪਾ, ਆਰਐਸਐਸ ਪੂਰੇ ਦੇਸ਼ ਨੂੰ ਚਲਾ ਰਹੀ ਹੈ ਇੱਕ ਫਾਸ਼ੀ ਤਰੀਕੇ ਦੇ ਨਾਲ, ਭਗਵੰਤ ਮਾਨ ਸਰਕਾਰ ਵੀ ਫਾਸ਼ੀ ਤਰੀਕੇ ਨਾਲ ਪੰਜਾਬ ਨੂੰ ਚਲਾਉਣ ਦੀ ਕੋਸ਼ਿਸ਼ ਕਰ ਰਿਹਾ। ਠੀਕ ਹੈ, ਇੱਥੇ ਲਗਾਤਾਰ ਜਿਹੜਾ ਫਾਸ਼ੀ ਤਰੀਕੇ ਨਾਲ ਪੰਜਾਬ ਨੂੰ ਚਲਾਉਣ ਦੀ ਕੋਸ਼ਿਸ਼ ਹੋ ਰਹੀ ਹੈ, ਉਹਦੀ ਹੀ ਇੱਕ ਜਿਹੜੀ ਨਸ਼ੇ ਵਾਲੀ ਤਾਜ਼ਾ ਉਦਾਹਰਨ ਹੈ, ਕਿਸਾਨਾਂ ਨੂੰ ਰੋਕਿਆ, ਇਹਦੀ ਇੱਕ ਉਦਾਹਰਨ ਹੈਗੀ ਆ। ਤੇ ਤੀਸਰੇ ਨੰਬਰ ਤੇ ਜਿਹੜਾ ਗੈਂਗਸਟਰਾਂ ਦੇ ਮੁਕਾਬਲੇ ਬਣਾਏ ਜਾ ਰਹੇ ਆ, ਠੀਕ ਹੈ, ਸੇਮ ਇੱਕੋ ਤਰ੍ਹਾਂ ਦੀ ਕਹਾਣੀ ਘੜੀ ਜਾ ਰਹੀ ਹੈ। ਪੰਜ ਸੱਤ ਘਟਨਾਵਾਂ ਪਿਛਲੇ ਕੁਛ ਕੁ ਇੱਕ ਹਫ਼ਤੇ ਦੇ ਵਿੱਚ ਹੀ ਲਗਭਗ ਪੰਜ ਸੱਤ ਥਾਵਾਂ ਤੇ ਗੈਂਗਸਟਰਾਂ ਦੇ ਐਨਕਾਊਂਟਰ ਕੀਤੇ ਗਏ ਆ, ਉਹਨਾਂ ਨੂੰ ਜ਼ਖਮੀ ਕੀਤਾ ਗਿਆ। ਸੇਮ ਤਰ੍ਹਾਂ ਦੀ ਕਹਾਣੀ ਬਣਾਈ ਹੋਈ ਹੈ। ਤੁਸੀਂ ਚੱਕ ਕੇ ਦੇਖ ਲਓ, ਫੇਸਬੁੱਕ, ਗੂਗਲ ਚੱਕ ਕੇ ਦੇਖ ਲਓ। ਪੁਲਿਸ ਕੀ ਕਹਿੰਦੀ ਆ ਵੀ ਅਸੀਂ ਗੈਂਗਸਟਰ ਨੂੰ ਫੜਿਆ, ਉਹ ਤੋਂ ਅਸੀਂ ਤਫਤੀਸ਼ ਕੀਤੀ ਤੇ ਉਹਨੇ ਦੱਸਿਆ ਵੀ ਮੈਂ ਵੀ ਫਲਾਨੀ ਥਾਂ ਤੇ ਨਸ਼ਾ ਦੱਬਿਆ ਹੋਇਆ ਜਾਂ ਆਪਣੇ ਹਥਿਆਰ ਦੱਬੇ ਹੋਏ ਆ। ਪੁਲਿਸ ਦੱਸੀ ਹੋਈ ਥਾਂ ਤੇ ਉਹਨੂੰ ਲੈ ਕੇ ਗਈ ਤੇ ਉਹਨੇ ਆਪਣਾ ਥੱਲੇ ਦੱਬਿਆ ਹੋਇਆ ਜ਼ਮੀਨ ਦੇ ਵਿੱਚ ਰਿਵਾਲਵਰ ਕੱਢ ਕੇ ਪੁਲਿਸ ਪਾਰਟੀ ਤੇ ਹਮਲਾ ਕਰਤਾ, ਜਿਹ 'ਚ ਜਵਾਬੀ ਕਾਰਵਾਈ ਕਰਨੀ ਪਈ। ਇਹ ਇੱਕੋ ਤਰ੍ਹਾਂ ਦੀ ਕਹਾਣੀ ਪੰਜ ਸੱਤ ਘਟਨਾਵਾਂ ਦੇ ਵਿੱਚ ਪੁਲਿਸ ਨੇ ਰਚੀ ਹੈਗੀ ਹੈ। ਇਹ ਕੀ ਹੈ? ਇਹੀ ਪੁਲਿਸ ਦਾ ਕੰਮ ਕਰਨ ਦਾ ਤਰੀਕਾ ਵੀ ਗੈਂਗਸਟਰਾਂ ਦੇ ਨਾਮ ਤੇ ਸ਼ਰੇਆਮ ਉਹਨਾਂ ਦੇ ਐਨਕਾਊਂਟਰ ਕੀਤੇ ਜਾ ਰਹੇ ਆ। ਠੀਕ ਹੈ, ਇਹ ਇੱਕ ਵਰਤਾਰਾ, ਇਹਨੂੰ ਕੱਲਾ ਨਸ਼ਿਆਂ ਨਾਲ ਜੋੜ ਕੇ, ਕੱਲਾ ਗੈਂਗਸਟਰਾਂ ਨਾਲ ਜੋੜ ਕੇ ਨਾ ਦੇਖੀਏ। ਲੋਕਾਂ ਨੂੰ ਲੱਗਦਾ ਵੀ ਸਾਡੀ ਸਮੱਸਿਆ ਪੁਲਿਸ ਸਖਤੀ ਕਰ ਰਹੀ ਹੈ ਤਾਂ ਇਹ ਬਹੁਤ ਵਧੀਆ ਹੋ ਜਾਊਗਾ। ਅਸਲ 'ਚ ਉਲਟਾ ਇਹਦਾ ਲੋਕਾਂ ਨੂੰ ਹੀ ਨੁਕਸਾਨ ਹੋਣਾ। ਠੀਕ ਹੈ, ਜਦੋਂ ਕੋਈ ਸਮੱਸਿਆ ਆਉਂਦੀ ਆ, ਸਮੱਸਿਆ ਦਾ ਹੱਲ ਕਰਨ ਦੀ ਬਜਾਏ ਪੁਲਿਸ ਨੂੰ ਸਖਤੀ ਕਰਨ ਦੇ ਜਿਹੜੇ ਅਧਿਕਾਰ ਦਿੱਤੇ ਜਾਂਦਾ, ਇਹਦਾ ਨੁਕਸਾਨ ਹੈਗਾ ਲੋਕਾਂ ਨੂੰ ਹੀ ਹੋਣਾ। ਇਹ ਲੋਕਾਂ ਤੇ ਹੀ ਸਖਤੀ ਜਿਹੜੀ ਆ ਵਰਤੀ ਜਾਣੀ ਹੈ। ਇਸ ਕਰਕੇ ਸਾਨੂੰ ਸਾਰਿਆਂ ਨੂੰ ਇੱਕੋ ਤਰ੍ਹਾਂ ਹੰਭਲਾ ਮਾਰਨਾ ਚਾਹੀਦਾ ਕਿ ਪੁਲਿਸ ਨੂੰ ਕਾਨੂੰਨ ਦੇ ਵਿੱਚ ਰਹਿ ਕੇ ਕੰਮ ਕਰਨਾ ਚਾਹੀਦਾ। ਜੋ ਕਾਨੂੰਨ ਕਹਿੰਦਾ, ਜੋ ਪੁਲਿਸ ਦੇ ਅਧਿਕਾਰ ਆ, ਪੁਲਿਸ ਨੂੰ ਓਨਾ ਕਰਨਾ ਚਾਹੀਦਾ। ਇੱਥੇ ਅਦਾਲਤਾਂ ਬੈਠੀਆਂ, ਠੀਕ ਹੈ, ਇੱਥੇ ਹੋਰ ਕਾਨੂੰਨੀ ਪ੍ਰਕਿਰਿਆ ਹੈਗੀ, ਉਹਨਾਂ ਤੇ ਛੱਡ ਦਿਓ ਤੁਸੀਂ, ਉਹਨਾਂ ਤੇ ਛੱਡੋ, ਠੀਕ ਹੈ। ਆਪਾਂ ਉਹਨਾਂ ਦਾ ਅਦਾਲਤੀ ਢਾਂਚਾ ਠੀਕ ਕਰਨ ਦੀ ਬਜਾਏ ਇਸ ਗੱਲ ਤੇ ਕਿਉਂ ਆ ਗਏ ਵੀ ਅਦਾਲਤਾਂ ਦੀ ਲੋੜ ਹੀ ਕੋਈ ਨਹੀਂ ਹੈਗੀ, ਵੀ ਸਖਤੀ ਕਰੋ, ਤੇਜ਼ੀ ਨਾਲ ਕੰਮ ਹੋਵੇ, ਇਹ ਤਾਂ ਬਹੁਤ ਵਧੀਆ ਗੱਲ ਆ। ਜਿੱਥੇ ਜਿੱਥੇ ਨੁਕਸ ਪਏ ਆ, ਉੱਥੇ ਉੱਥੇ ਉਂਗਲ ਧਰਨ ਦੀ ਜ਼ਰੂਰਤ ਆ। ਅਦਾਲਤੀ ਪ੍ਰਕਿਰਿਆ 'ਚ ਵੀ ਨੁਕਸ ਹੈਗੇ ਆ, ਉਹਨਾਂ ਨੂੰ ਵੀ ਦੂਰ ਕਰਨ ਦੀ ਜ਼ਰੂਰਤ ਹੈਗੀ ਆ। ਪਰ ਅਦਾਲਤਾਂ ਸਮੇਂ ਨਾਲ ਫੈਸਲੇ ਨਹੀਂ ਸੁਣਾਉਂਦੀਆਂ ਗੀਆਂ ਜਾਂ ਕਾਨੂੰਨ ਹੋਰ ਆਪਣਾ ਢੰਗ ਨਾਲ ਕੰਮ ਨਹੀਂ ਕਰਦਾ। ਅਸੀਂ ਇਸ ਸਿੱਟੇ ਤੇ ਪਹੁੰਚ ਜਾਈਏ ਵੀ ਪੁਲਿਸ ਸਖਤੀ ਕਰੇ ਤੇ ਸਭ ਕੁਝ ਠੀਕ ਹੋ ਜਾਊਗਾ। ਅਸੀਂ ਪੁਲਿਸ ਦੀ ਸਖਤੀ ਹੰਢਾ ਕੇ ਦੇਖੀ ਆ।
ਅੱਜ ਵੀ ਹੰਢਾ ਰਹੇ ਆ ਕਿ ਪੰਜਾਬ ਦੇ ਵਿੱਚ ਸਾਰੀ ਸੀਆਈਡੀ, ਸਾਰੀ ਇੰਟੈਲੀਜੈਂਸ ਜਿਹੜੀ ਹੈ, ਹੱਕ ਮੰਗਦੇ ਲੋਕਾਂ ਤੇ ਲਾਈ ਹੋਈ ਹੈ। ਨਸ਼ਾ ਸਮਗਲਰਾਂ ਤੇ ਇਹ ਸਾਰੀ ਸੀਆਈਡੀ ਇੰਟੈਲੀਜੈਂਸੀ ਲਾਈ ਹੁੰਦੀ, ਵੱਡੇ ਮਗਰਮੱਛ ਸਾਹਮਣੇ ਆ ਜਾਣੇ ਸੀਗੇ। ਜਿਹੜੇ ਹੱਕ ਮੰਗਦੇ ਲੋਕਾਂ ਤੇ ਹੀ ਕੁਹਾੜਾ ਚਲਾਇਆ ਜਾ ਰਿਹਾ, ਤਾਂ ਡੈਫੀਨੇਟਲੀ ਹੈ ਕਿ ਅੱਜ ਬੁਲਡੋਜ਼ਰ ਜਿਹੜੇ ਆ ਨਸ਼ਾ ਤਸਕਰ ਕਹਿ ਕੇ ਚਲਾਏ ਜਾ ਰਹੇ ਆ, ਕੱਲ੍ਹ ਨੂੰ ਕਿਸੇ ਤੇ ਵੀ ਚਲਾਏ ਜਾ ਸਕਦੇ ਆ। ਇਸ ਕਰਕੇ ਸਾਰੇ ਲੋਕਾਂ ਨੂੰ ਇਹਦਾ ਨੁਕਸਾਨ ਹੈਗਾ। ਪੰਜਾਬ ਨੂੰ ਪੁਲਸੀਆ ਰਾਜ ਦੇ ਵਿੱਚ ਬਦਲਣ ਦਾ ਵਿਰੋਧ ਕੀਤਾ ਜਾਣਾ ਚਾਹੀਦਾ।
ਅੱਛਾ ਬਾਈ ਜੀ, ਆਪਾਂ ਗੱਲ ਨਸ਼ੇ ਦੇ ਉੱਤੇ ਫੋਕਸ ਦੇ ਵਿੱਚ ਰੱਖੀਏ, ਹਨਾ, ਨੌਜਵਾਨੀ ਦੇ ਨਾਲ ਜੁੜਿਆ ਹੋਇਆ ਮੁੱਦਾ ਹੈਗਾ। ਜੇਕਰ ਦੇਖੀਏ ਤਾਂ ਚਲੋ ਜੋ ਨੌਜਵਾਨ ਲੱਗ ਗਏ ਉਹਨਾਂ ਨੂੰ ਤਾਂ ਮੋੜਨਾ ਬਹੁਤ ਔਖਾ ਹੈਗਾ, ਕਿਉਂਕਿ ਸੈਂਟਰਾਂ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਪੰਜਾਬ ਸਰਕਾਰ ਨੇ ਸੈਂਟਰ ਤਾਂ ਹਲੇ ਓਨੇ ਖੋਲ੍ਹੇ ਨਹੀਂ ਗੇ। ਪਰ ਜੇ ਮੰਨ ਲਾ ਵੀ ਨੌਜਵਾਨ ਨਸ਼ੇ ਵੱਲ ਜਾਣ ਹੀ ਨਾ, ਕਿਸ ਤਰ੍ਹਾਂ ਦੇ ਹੱਲ ਹੋਣੇ ਚਾਹੀਦੇ, ਕਿਸ ਤਰ੍ਹਾਂ ਦੇ ਰੋਡ ਮੈਪ ਹੋਣੇ ਚਾਹੀਦੇ?
ਦੇਖੋ, ਇੱਕ ਤਾਂ ਰੁਜ਼ਗਾਰ ਦੀ ਜ਼ਰੂਰਤ ਆ। ਪੰਜਾਬ ਦੇ ਵਿੱਚ ਬਹੁਤ ਵੱਡੀ ਪੱਧਰ ਤੇ ਬੇਰੁਜ਼ਗਾਰੀ ਹੈ। ਇਹ ਸਰਕਾਰ ਨੇ 3 ਸਾਲਾਂ ਦੇ ਵਿੱਚ ਕੋਈ ਨਵੀਂ ਭਰਤੀ ਨਹੀਂ ਖੋਲ੍ਹੀ ਗੀ। ਇਹ ਸਰਕਾਰ ਨੇ ਜਿਹੜੇ ਵਾਅਦੇ ਕੀਤੇ ਸੀਗੇ ਪੱਕਾ ਤੇ ਸਰਕਾਰੀ ਰੁਜ਼ਗਾਰ ਦੇਣ ਦੇ, ਉਹਨਾਂ ਵਾਅਦਿਆਂ ਤੇ ਖਰੇ ਨਹੀਂ ਉਤਰੇ ਗੇ। ਪੰਜਾਬ ਦੇ ਵਿੱਚ ਰੁਜ਼ਗਾਰ ਦੇਣ ਦਾ ਸਭ ਤੋਂ ਵੱਡਾ ਮੁੱਦਾ, ਜੇ ਨੌਜਵਾਨਾਂ ਦਾ ਹੱਲ ਕੀਤਾ ਜਾਵੇ ਤਾਂ ਨੌਜਵਾਨਾਂ ਨੂੰ ਠੀਕ ਪਾਸੇ ਲਿਆਂਦਾ ਜਾ ਸਕਦਾ। ਇਹ ਸਰਕਾਰ ਨੇ ਕਿਹਾ ਸੀ ਬੇਰੁਜ਼ਗਾਰੀ ਭੱਤਾ ਦੇਵਾਂਗੇ, ਠੀਕ ਹੈ, ਜਿਨ੍ਹਾਂ ਨੌਜਵਾਨਾਂ ਨੂੰ ਰੁਜ਼ਗਾਰ ਨਹੀਂ ਮਿਲਿਆਗਾ ਹਜੇ, ਉਹਨਾਂ ਨੂੰ ਬੇਰੁਜ਼ਗਾਰੀ ਭੱਤਾ ਦਿੱਤਾ ਜਾਣਾ ਚਾਹੀਦਾ। ਨੌਜਵਾਨ ਜਿਹੜੇ ਆ ਕਿਤਾਬਾਂ ਪੜ੍ਹ ਪੜ੍ਹ ਕੇ, ਰਾਤਾਂ ਝਾਕ ਝਾਕ ਕੇ ਜਿਹੜੇ ਪੜ੍ਹਾਈ ਕਰ ਰਹੇ ਆ, ਠੀਕ ਹੈ, ਵੱਡੀ ਫੌਜ ਇੱਕ ਬੇਰੁਜ਼ਗਾਰਾਂ ਦੀ ਆਏ ਸਾਲ ਤਿਆਰ ਹੁੰਦੀ ਹੈ, ਠੀਕ ਹੈ, ਉਹਨਾਂ ਦਾ ਕੋਈ ਹੱਲ ਨਹੀਂ ਕੀਤਾ ਜਾ ਸਕਦਾ ਹੈਗਾ, ਕੀਤਾ ਜਾ ਰਿਹਾ ਹੈਗਾ। ਬੇਰੁਜ਼ਗਾਰੀ ਨੂੰ ਹੱਲ ਕਰਨਾ ਸਭ ਤੋਂ ਵੱਡੀ ਇੱਕ ਲੋੜ ਹੈਗੀ ਹੈ ਜੇ ਪੰਜਾਬ ਦੇ ਵਿੱਚ ਨਸ਼ਿਆਂ ਦਾ ਖਾਤਮਾ ਕਰਨਾ ਤੇ ਜਵਾਨੀ ਨੂੰ ਠੀਕ ਪਾਸੇ ਲਿਆਉਣਾ। ਦੂਸਰਾ ਹੈਗਾ ਕਿ ਨੌਜਵਾਨ ਬਹੁਤ ਸਾਰੀਆਂ ਥਾਵਾਂ ਤੇ ਹੱਥ ਪੈਰ ਮਾਰਦਾ, ਉਹ ਸੱਭਿਆਚਾਰਕ ਗਤੀਵਿਧੀਆਂ 'ਚ ਵੀ ਜਾਂਦਾ, ਉਹ ਖੇਡਾਂ ਵਾਲੇ ਪਾਸੇ ਵੀ ਜਾਂਦਾ। ਪੰਜਾਬ ਦੇ ਵਿੱਚ ਖੇਡਾਂ ਦਾ ਢਾਂਚਾ ਬਹੁਤ ਬੇਕਾਰ ਕਿਸਮ ਦਾ। ਬਹੁਤ ਸਾਰੇ ਇਸ ਤਰ੍ਹਾਂ ਦੇ ਪਿੰਡ ਆ ਜਿੱਥੇ ਨੌਜਵਾਨਾਂ ਕੋਲੇ ਖੇਡ ਗਰਾਊਂਡ ਹੀ ਨਹੀਂ ਹੈਗੇ, ਉਹਨਾਂ ਕੋਲੇ ਖੇਡ ਦਾ ਪ੍ਰਬੰਧ ਨਹੀਂ ਹੈਗਾ, ਕੋਈ ਕੋਚ ਨਹੀਂ ਹੈਗਾ, ਡਾਈਟ ਆ, ਕਿੱਟਾਂ ਦਾ ਪ੍ਰਬੰਧ ਨਹੀਂ ਹੈਗਾ। ਸਾਡੀ ਇਹ ਮੰਗ ਆ ਕਿ ਪਿੰਡਾਂ ਦੇ ਵਿੱਚ ਆਧੁਨਿਕ ਖੇਡ ਢਾਂਚਾ ਉਸਾਰਿਆ ਜਾਣਾ ਚਾਹੀਦਾ, ਠੀਕ ਹੈ, ਜਿਹਦੇ ਵਿੱਚ ਨੌਜਵਾਨਾਂ ਦੀ ਐਨਰਜੀ ਨੂੰ ਠੀਕ ਪਾਸੇ ਲਾਇਆ ਜਾਵੇ, ਫੇਰ ਨਸ਼ੇ ਵਾਲੇ ਪਾਸੋਂ ਦੂਜੇ ਪਾਸੇ ਮੋੜਿਆ ਜਾ ਸਕਦਾ ਹੈਗਾ। ਪੰਜਾਬ ਦੇ ਵਿੱਚ ਰੁਜ਼ਗਾਰ ਪੈਦਾ ਕਰਨ ਵਾਸਤੇ ਸਰਕਾਰ ਨੂੰ ਪੰਜਾਬ ਦੇ ਵਿੱਚ ਖੇਤੀਬਾੜੀ ਜਿਹੜਾ ਮਾਡਲ ਹੈਗਾ ਉਹਨੂੰ ਬਦਲਣ ਦੀ ਜ਼ਰੂਰਤ ਹੈਗੀ ਆ। ਇੱਥੇ ਪੰਜਾਬ ਪੱਖੀ ਤੇ ਹੰਢਣਸਾਰ ਖੇਤੀ ਮਾਡਲ ਆ ਜਿਹੜਾ, ਉਹਨੂੰ ਸਥਾਪਿਤ ਕੀਤਾ ਜਾਣਾ ਚਾਹੀਦਾ, ਜਿਹਦੇ ਵਿੱਚ ਰਵਾਇਤੀ ਫਸਲਾਂ ਬਿਜਵਾ ਕੇ ਕੰਮ ਦੇ ਮੌਕੇ ਜਿਹੜੇ ਖੇਤਾਂ 'ਚ ਵਧਾਏ ਜਾਣ, ਫੂਡ ਪ੍ਰੋਸੈਸਿੰਗ ਯੂਨਿਟ ਲਾਏ ਜਾਣ, ਖੇਤੀ ਆਧਾਰਿਤ ਸਨਅਤ ਪੰਜਾਬ ਦੇ ਵਿੱਚ ਲੱਗੇ, ਜਿਹਦੇ ਨਾਲ ਰੁਜ਼ਗਾਰ ਦੇ ਮੌਕੇ ਪੈਦਾ ਹੋਣਗੇ ਪੰਜਾਬ ਦੇ ਵਿੱਚ। ਜਿੰਨਾ ਸਰਵਿਸ ਸੈਕਟਰ ਦੇ ਵਿੱਚ ਠੇਕੇ ਤੇ ਭਰਤੀ ਹੋ ਰਹੀ ਹੈ ਨਿੱਜੀਕਰਨ ਦੀ ਨੀਤੀ ਕਰਕੇ, ਉਹ ਸਾਰੀ ਠੇਕੇ ਵਾਲੀ ਭਰਤੀ ਜਿਹੜੀ ਬੰਦ ਕਰਕੇ ਪੱਕੀ ਤੇ ਸਰਕਾਰੀ ਭਰਤੀ ਖੋਲ੍ਹੀ ਜਾਣੀ ਚਾਹੀਦੀ ਹੈ। ਦੇਖੋ, ਪੰਜਾਬ ਦੇ ਵਿੱਚ ਬੇਰੁਜ਼ਗਾਰੀ ਦੇ ਨਾਲ ਜਿਹੜੇ ਨੀਮ ਬੇਰੁਜ਼ਗਾਰ ਹੈਗੇ ਆ, ਉਹਨਾਂ ਦੀ ਬਹੁਤ ਵੱਡੀ ਫੌਜ ਹੈਗੀ ਆ। ਉਹਨਾਂ ਦੀ ਬਹੁਤ ਵੱਡੀ ਫੌਜ ਆ ਜਿਹੜੇ ਕੰਮ ਤੇ ਲੱਗੇ ਹੋਏ ਆ, 2-2 ਮਹੀਨੇ ਉਹਨਾਂ ਨੂੰ ਤਨਖਾਹਾਂ ਹੀ ਨਹੀਂ ਮਿਲਦੀਆਂ ਹੈਗੀਆਂ, ਉਹਨਾਂ ਦੀਆਂ ਤਨਖਾਹਾਂ ਕੱਟ ਲਈਆਂ ਜਾਂਦੀਆਂ, ਠੀਕ ਹੈ। ਇੱਥੇ ਬਹੁਤ ਨੌਜਵਾਨ ਆ ਜਿਹੜੇ ਪ੍ਰਾਈਵੇਟ ਕੰਪਨੀਆਂ ਤੋਂ, ਵੱਡੇ ਵੱਡੇ ਮਾਲਾਂ ਤੋਂ, ਪੈਟਰੋਲ ਪੰਪਾਂ ਤੋਂ ਟੋਲ ਪਲਾਜ਼ਾ ਤੇ ਆਪਣੀ ਛਿੱਲ ਲਵਾਉਂਦੇ ਆ, ਉਹਨਾਂ ਦਾ ਆਰਥਿਕ ਸ਼ੋਸ਼ਣ ਕੀਤਾ ਜਾਂਦਾ। ਨੌਜਵਾਨ ਨੇ ਜਿਹੜੀ ਪੜ੍ਹਾਈ ਕੀਤੀ ਹੈ, ਕੋਈ ਇੰਜੀਨੀਅਰਿੰਗ ਦੀ ਕੀਤੀ ਆ, ਕੋਈ ਖੇਤੀਬਾੜੀ ਦੀ ਪੜ੍ਹਾਈ ਆ, ਕੋਈ ਕਿਸੇ ਨੇ ਨਾਨ ਮੈਡੀਕਲ, ਮੈਡੀਕਲ ਕੀਤਾ ਹੋਇਆ, ਜਿਹੜੀ ਚੀਜ਼ ਦੀ ਉਹਨਾਂ ਨੇ ਪੜ੍ਹਾਈ ਕੀਤੀ ਆ, ਉਸ ਅਨੁਸਾਰ ਉਹਨੂੰ ਨੌਕਰੀ ਦੇ ਮੌਕੇ ਨਹੀਂ ਹੈਗੇ। ਇਸ ਕਰਕੇ ਕਿ ਉਹਨੂੰ ਕੀ ਆ ਵੀ ਨੌਕਰੀ ਤਾਂ ਮਿਲਣੀ ਨਹੀਂ, ਸਾਲ 2 ਸਾਲ ਬਰਗਰ ਦੀ ਰੇਹੜੀ ਲਾ ਲਓ, ਠੀਕ ਹੈ, ਜਾਂ ਫੋਟੋਗ੍ਰਾਫਰੀ ਦਾ ਕੰਮ ਕਰ ਲਓ, ਫਿਰ ਉਹਦੀ ਉਮਰ ਟੱਪ ਜਾਂਦੀ ਹੈ। ਉਸ ਤੋਂ ਬਾਅਦ ਜਿਹੜੀ ਪੜ੍ਹਾਈ ਉਹਨੇ ਕੀਤੀ ਆ, ਉਸ ਪੜ੍ਹਾਈ ਦੇ ਮੁਤਾਬਕ ਉਹਨਾਂ ਨੂੰ ਨੌਕਰੀ ਨਹੀਂ ਮਿਲਦੀ ਗੀ। ਬਹੁਤ ਸਾਰੇ ਨੌਜਵਾਨ ਆ ਜਿਹੜੇ ਬੀਐਡ, ਈਟੀਟੀ, ਟੈਟ ਪਾਸ ਕੀਤੇ ਆ, ਉਹ ਝੋਨਾ ਵੀ ਲਾਉਂਦੇ ਆ। ਉਹਨਾਂ ਦੀ ਜਿਹੜੀ ਥਾਂ ਹੈਗੀ ਆ, ਉਹ ਖੇਤਾਂ ਦੇ ਵਿੱਚ ਝੋਨਾ ਲਾਉਣ ਦੀ ਥੋੜ੍ਹੀ ਹੈ, ਉਹਨਾਂ ਦੀ ਥਾਂ ਕੁਰਸੀ ਤੇ ਬੈਠਣ ਦੀ ਆ, ਜਿਹਦੇ ਕਰਕੇ, ਜਿਹਦੇ ਵਾਸਤੇ ਉਹਨਾਂ ਨੇ ਪੜ੍ਹਾਈ ਕੀਤੀ ਸੀਗੀ। ਉਹਨਾਂ ਨੂੰ ਉਸ ਤਰੀਕੇ ਦੀ ਨੌਕਰੀ ਦਾ ਕੋਈ ਮੌਕਾ ਨਹੀਂ ਹੈਗਾ। ਠੀਕ ਹੈ, ਪੰਜਾਬ ਦੇ ਵਿੱਚ ਬਹੁਤ ਵੱਡੀ ਗਿਣਤੀ ਇਸ ਤਰ੍ਹਾਂ ਦੇ ਨੌਜਵਾਨਾਂ ਦੀ ਹੈ ਜਿਨ੍ਹਾਂ ਨੂੰ ਜੋ ਪੜ੍ਹਾਈ ਕੀਤੀ ਉਸ ਤਰ੍ਹਾਂ ਦੇ ਮੌਕੇ ਨੌਕਰੀ ਦੇ ਨਹੀਂ ਦਿੱਤੇ ਜਾਂਦੇ। ਇਸ ਕਰਕੇ ਸਰਕਾਰ ਨੂੰ ਸਾਰੀ ਜਿਹੜੀ ਠੇਕੇ ਤੇ ਭਰਤੀ ਬੰਦ ਕਰਕੇ ਸਾਰੇ ਮਹਿਕਮਿਆਂ ਦੇ ਵਿੱਚ ਪੱਕੀ ਤੇ ਸਰਕਾਰੀ ਭਰਤੀ ਜਿਹੜੀ ਆ ਉਹ ਖੋਲ੍ਹਣੀ ਚਾਹੀਦੀ ਹੈ, ਜਿਹਦੇ ਵਿੱਚ ਨੌਜਵਾਨਾਂ ਕੋਲੇ ਇੱਕ ਜੌਬ ਸਿਕਿਉਰਿਟੀ ਹੋਵੇ, ਉਹਨਾਂ ਨੂੰ ਪਤਾ ਹੋਵੇ ਵੀ 58 ਸਾਲ ਤੱਕ ਅਸੀਂ ਸਰਕਾਰ ਦੇ ਜ਼ਿੰਮੇ ਆ, ਸਰਕਾਰ ਸਾਨੂੰ ਤਨਖਾਹ ਦਊਗੀ, ਅਸੀਂ ਆਪਣਾ ਕੰਮ ਕਰਨਾ ਹੈਗਾ। ਫਿਰ ਉਹਨਾਂ ਨੂੰ ਜੌਬ ਸਿਕਿਉਰਿਟੀ ਜੇ ਮਿਲੂਗੀ ਤਾਂ ਉਹਨਾਂ ਦਾ ਸਹੀ ਪਾਸੇ ਧਿਆਨ ਜਿਹੜਾ ਲਿਆਂਦਾ ਜਾ ਸਕਦਾ ਹੈਗਾ। ਤੀਸਰਾ ਅਸੀਂ ਕਹਿੰਦੇ ਆ ਕਿ ਸਖਤੀ ਕਰਨ ਦੀ ਜ਼ਰੂਰਤ ਜਿਸ ਤਰੀਕੇ ਨਾਲ ਤੇ ਜਿਵੇਂ ਕੰਮ ਕਰਨ ਦੀ ਆ, ਉਹ ਨੈਕਸਸ ਟੁੱਟੇ ਪੰਜਾਬ ਦੇ ਵਿੱਚੋਂ। ਪੁਲਿਸ, ਪੋਲੀਟੀਕਲ ਜਿਹੜੇ ਬੰਦੇ ਹੈਗੇ ਆ, ਸਿਆਸਤਦਾਨ ਤੇ ਵੱਡੇ ਜਿਹੜੇ ਨਸ਼ਾ ਸਮਗਲਰ ਆ, ਇਹਨਾਂ ਦਾ ਗੱਠਜੋੜ ਪੰਜਾਬ 'ਚ ਬਣਿਆ ਹੋਇਆ। ਜਿੰਨਾ ਸਮਾਂ ਇਹ ਗੱਠਜੋੜ ਨਹੀਂ ਟੁੱਟਦਾ ਹੈਗਾ, ਓਨਾ ਸਮਾਂ ਨਸ਼ੇ ਦੀ ਸਪਲਾਈ ਜਿਹੜੀ ਬੰਦ ਨਹੀਂ ਕੀਤੀ ਜਾ ਸਕਦੀ। ਇਸ ਤਰੀਕੇ ਨਾਲ ਜਿਹੜਾ ਪੰਜਾਬ ਦੇ ਵਿੱਚੋਂ ਨਸ਼ਾ ਜਿਹੜਾ ਉਹ ਖਤਮ ਕੀਤਾ ਜਾ ਸਕਦਾ।
ਜੀ। ਅੱਛਾ ਬਾਈ ਜੀ, ਕਈ ਲੋਕ ਨਾ ਇਹ ਵੀ ਕਹਿੰਦੇ ਹੈਗੇ ਕਿ ਨਸ਼ਾ ਨਾ ਜਿਹੜਾ ਇਹ ਲੀਗਲ ਕਰ ਦਿੱਤਾ ਜਾਵੇ, ਕਿਉਂਕਿ ਹਟਣਾ ਤਾਂ ਹੈ ਨਹੀਂ ਨੌਜਵਾਨਾਂ ਨੇ, ਵੀ ਜੇ ਇਹ ਲੀਗਲ ਕਰ ਦਿੱਤਾ ਜਾਵੇ ਵੀ ਨਾਲੇ ਤੇ ਇਹਦੇ ਨਾਲ ਆ ਜਿਹੜਾ ਸਰਕਾਰ ਨੂੰ ਫਾਇਦਾ ਹੋਊਗਾ, ਟੈਕਸ ਮਿਲੂਗਾ, ਤੇ ਨਾਲੇ ਆ ਜਿਹੜੇ ਜਿਹਨੇ ਨਵੇਂ ਆ ਜਿਹੜੇ ਨੌਜਵਾਨ ਲੱਗਣ ਦੀ ਪੋਸਿਬਿਲਿਟੀ ਘਟਦੀ। ਕਿੰਨਾ ਕੁ ਵਜਨ ਆ ਇਸ ਦਲੀਲ ਦੇ ਵਿੱਚ?
ਦੇਖੋ, ਬੰਦੇ ਕੋਲੇ ਬਹੁਤ ਕੁਝ ਕਰਨ ਨੂੰ ਆ, ਉਹਦੇ ਕੋਲੇ ਮਾੜੀਆਂ ਅਲਾਮਤਾਂ, ਮਾੜੀਆਂ ਚੀਜ਼ਾਂ ਵਾਲੇ ਪਾਸੇ, ਨਸ਼ੇ ਵਾਲੇ ਪਾਸੇ ਜਾਣ ਦੀ ਵਿਹਲ ਹੀ ਨਹੀਂ ਹੋਣੀ ਚਾਹੀਦੀ। ਇਹ ਨਸ਼ੇ ਦਾ ਮਸਲਾ ਹੀ ਕਦੋਂ ਖੜਾ ਹੋਵੇ, ਨਸ਼ੇ ਦਾ ਸਵਾਲ ਹੀ ਕਦੋਂ ਖੜਾ ਹੋਵੇ? ਠੀਕ ਆ, ਕਿੰਨਾ ਕੁਝ ਕਰਨ ਦੀ ਜ਼ਰੂਰਤ ਆ। ਸਿੱਖਿਆ ਖੇਤਰ 'ਚ ਕਿੰਨਾ ਕੁਝ ਕਰਨ ਦੀ ਜ਼ਰੂਰਤ ਆ, ਸਿਹਤ ਵਾਲੇ ਖੇਤਰ 'ਚ ਕਿੰਨਾ ਕੁਝ ਕਰਨ ਦੀ ਜ਼ਰੂਰਤ ਆ, ਖੇਤੀ ਵਾਲੇ ਖੇਤਰ 'ਚ ਕਿੰਨਾ ਕੁਝ ਕਰਨ ਦੀ ਜ਼ਰੂਰਤ ਆ। ਸਾਰੀ ਪੰਜਾਬ ਦੀ ਜਨਤਾ ਨੂੰ, ਪੰਜਾਬ ਦੀ ਨੌਜਵਾਨੀ ਨੂੰ ਸਰਕਾਰ ਮੌਕੇ ਦੇ ਕੇ ਉਸ ਪਾਸੇ ਨੂੰ ਲਾਵੇ। ਇਹ ਸਵਾਲ ਹੀ ਨਾ ਪੈਦਾ ਹੋਵੇ ਵੀ ਕਿਹੜਾ ਨਸ਼ਾ ਲੀਗਲ ਹੋਵੇ ਤੇ ਕਿਹੜਾ ਜਿਹੜਾ ਉਹ ਇਲੀਗਲ ਹੋਵੇ। ਇਹ ਸਾਡੇ ਸਮਾਜ 'ਚ ਸਵਾਲ ਆਇਆ ਹੀ ਕਿਉਂ ਆ? ਇਹ ਸਵਾਲ ਹੀ ਖਤਮ ਕੀਤਾ ਜਾਣਾ ਚਾਹੀਦਾ ਹੈਗਾ। ਇਸ ਕਰਕੇ ਅਸੀਂ ਤਾਂ ਇਹੀ ਕਹਾਂਗੇ ਵੀ ਲੀਗਲ ਤਾਂ ਜ਼ਰੂਰਤ ਹੈਗੀ ਹੈ ਜੌਬ ਸਿਕਿਉਰਿਟੀ। ਇਹ ਹਰ ਇੱਕ ਪੋਲੀਟੀਕਲ ਪਾਰਟੀ ਦੇ ਚੋਣ ਮੈਨੀਫੈਸਟੋ 'ਚ ਹੋਣਾ ਚਾਹੀਦਾ ਕਿ ਉਹਨਾਂ ਤੋਂ ਐਫੀਡੇਵਿਟ ਲਿਆ ਜਾਵੇ ਵੀ ਜਿਹੜਾ ਉਹ ਕਹਿੰਦੇ ਆ ਵੀ ਅਸੀਂ ਰੁਜ਼ਗਾਰ ਦੇਵਾਂਗੇ, ਉਹਨਾਂ ਤੋਂ ਐਫੀਡੇਵਿਟ ਲਿਆ ਜਾਵੇ ਵੀ ਰੁਜ਼ਗਾਰ ਦੇਣ ਦਾ ਜਿਹੜਾ ਤੁਸੀਂ ਇਹ ਵਾਅਦਾ ਕੀਤਾ, ਪੱਕਾ ਤੇ ਸਰਕਾਰੀ ਰੁਜ਼ਗਾਰ, ਇਹ ਲਿਖ ਕੇ ਲਿਆ ਜਾਵੇ ਵੀ ਜੇ ਤੁਸੀਂ ਇਹ ਰੁਜ਼ਗਾਰ ਦੇਣ ਦੇ ਵਾਅਦੇ ਤੋਂ ਮੁੱਕਰੇ ਤਾਂ ਤੁਹਾਡੇ ਉੱਪਰ ਜਿਹੜਾ ਫੌਜਦਾਰੀ ਪਰਚਾ ਦਰਜ ਕੀਤਾ ਜਾਊਗਾ। ਇਹ ਲੀਗਲ ਕਰਨ ਦੀ ਜ਼ਰੂਰਤ ਆ, ਨਾ ਕਿ ਕਿਹੜਾ ਨਸ਼ਾ ਲੀਗਲ ਹੋਵੇ, ਕਿਹੜਾ ਇਲੀਗਲ ਹੋਵੇ, ਇਹ ਸਵਾਲ ਨਹੀਂ ਹੋਣਾ ਚਾਹੀਦਾ।
ਅੱਛਾ ਬਾਈ, ਕਈ ਲੋਕਾਂ ਦਾ ਇਹ ਵੀ ਕਹਿਣਾ ਹੈਗਾ ਕਿ ਜੇਕਰ ਚਿੱਟਾ ਬੰਦ ਕਰਨਾ ਹੈਗਾ ਤੇ ਪੰਜਾਬ ਦੇ ਵਿੱਚ ਆ ਜਿਹੜੀ ਉਹ ਡੋਡੇ ਤੇ ਖਸਖਸ ਦੀ ਖੇਤੀ ਆ ਜਿਹੜੀ ਉਹ ਹੋਣੀ ਚਾਹੀਦੀ, ਇਹਦੇ ਨਾਲ ਆ ਜਿਹੜਾ ਨਸ਼ਾ ਉਹ ਬੰਦ ਹੋ ਜਾਊਗਾ। ਉਹ ਨੈਚੁਰਲ ਨਸ਼ਾ ਹੈਗਾ, ਉਹ ਚੰਗਾ ਨਸ਼ਾ ਹੈਗਾ। ਤੁਹਾਡਾ ਕੀ ਵਿਚਾਰ ਹੈ ਇਹਦੇ ਬਾਰੇ?
ਵੇਖੋ, ਇਹ ਨਾ ਬਹੁਤ ਵਾਹਿਯਾਤ ਕਿਸਮ ਦੀਆਂ ਗੱਲਾਂ ਸੋਸ਼ਲ ਮੀਡੀਆ ਦੀਆਂ ਫੈਲਾਈਆਂ ਹੋਈਆਂ। ਆਪਾਂ ਜਾਣਦੇ ਹਾਂ ਸੋਸ਼ਲ ਮੀਡੀਆ ਤੇ ਕਿੱਦਾਂ ਦੇ ਪੋਡਕਾਸਟ ਚੱਲਦੇ ਆ। ਇੱਥੇ ਕਿਤੇ ਸਿੰਗਰਾਂ ਦੀਆਂ ਇੰਟਰਵਿਊ ਚੱਲੀ ਜਾਂਦੀਆਂ, ਕਿਤੇ ਕੋਈ ਚੱਲੀ ਜਾਂਦਾ 35 ਲੱਖ ਦਾ ਕੁੱਤਾ ਲਿਆ, ਉਹਦੇ ਕਿੰਨੇ ਬੱਚੇ ਵੇਚੇ। ਤੁਸੀਂ ਪੋਡਕਾਸਟ ਕਰਨ ਵਾਲਾ ਸਵਾਲ ਪੁੱਛਦਾ, ਬਾਈ ਜੀ ਤੁਸੀਂ ਕਿੰਨੇ ਦਾ ਬੱਚਾ ਵੇਚਿਆ ਕੁੱਤੇ ਦਾ, ਕੁੱਤਿਆਂ ਦੀ ਮਾਰਕੀਟ ਕੀ ਹੈਗੀ ਹੈ। ਠੀਕ ਹੈ, ਇੱਥੇ ਚੱਲੀ ਜਾਂਦੇ ਤੁਸੀਂ ਅੱਜ ਕਿਹੜੇ ਕੱਪੜੇ ਪਾਏ ਸੀ, ਤੁਸੀਂ ਕੀ ਖਾਂਦੇ ਆ ਖਾਣੇ ਦੇ ਵਿੱਚ। ਬਹੁਤ ਸਾਰੇ ਇਸ ਤਰ੍ਹਾਂ ਦੇ ਪੱਤਰਕਾਰ ਆ ਪੋਡਕਾਸਟ ਮੰਤਰੀਆਂ ਨਾਲ ਕਰਦੇ ਫਿਰਦੇ ਆ। ਇੱਕ ਬੁਰਕੀ ਉਹਦੇ ਮੂੰਹ 'ਚ ਪਾਉਂਦੇ, ਇੱਕ ਬੁਰਕੀ ਆਪਦੇ ਮੂੰਹ 'ਚ ਪਾਉਂਦੇ ਆ। ਇਹ ਉਹਨਾਂ ਸਾਰਿਆਂ ਦਾ ਵਾਹਿਯਾਤ ਕਿਸਮ ਦਾ ਇਹ ਪ੍ਰਚਾਰ ਕੀਤਾ ਹੋਇਆ ਵੀ ਆਹ ਹੋਣਾ ਚਾਹੀਦਾ ਕੁਦਰਤੀ ਤੇ ਆਹ ਨਸ਼ਾ ਨਹੀਂ ਹੋਣਾ ਚਾਹੀਦਾ ਗਾ। ਪੰਜਾਬ ਨੂੰ ਮਤਲਬ ਵੀ ਇੱਕ ਬੌਧਿਕ ਕੰਗਾਲੀ ਵਾਲੇ ਪਾਸੇ ਕੁਛ ਹੈ ਤੇ ਕੁਛ ਤੋਰਿਆ ਜਾ ਰਿਹਾ ਸੋਸ਼ਲ ਮੀਡੀਆ ਵਾਲੇ ਵੱਲੋਂ, ਠੀਕ ਹੈ। ਸਾਨੂੰ ਇਹ ਸਾਰੀਆਂ ਚੀਜ਼ਾਂ ਤੋਂ ਧਿਆਨ ਹਟਾ ਕੇ ਜੋ ਪੰਜਾਬ ਦੇ ਅਸਲੀ ਮੁੱਦੇ ਬਣਦੇ ਹੈਗੇ ਆ, ਉਹਨਾਂ ਤੇ ਧਿਆਨ ਕੇਂਦਰਿਤ ਕਰਨਾ ਚਾਹੀਦਾ। ਕਿਉਂ ਨਹੀਂ ਇਹ ਪੋਡਕਾਸਟ ਕੀਤੇ ਜਾ ਰਹੇ? ਕਿਉਂ ਨਹੀਂ ਸੋਸ਼ਲ ਮੀਡੀਆ ਦਾ ਇਹ ਮੁੱਦਾ ਬਣਦਾ ਗਾ ਕਿ ਨਿਊ ਐਜੂਕੇਸ਼ਨ ਪਾਲਿਸੀ ਜਿਹੜੀ ਆ ਉਹ ਲਾਗੂ ਹੋ ਗਈ ਹੈ, ਠੀਕ ਆ, ਤੇ ਉਹਨੇ ਸਿਲੇਬਸ ਤਿਆਰ ਕਰਕੇ ਜਵਾਕਾਂ ਨੂੰ ਭੇਜਤੇ ਆ, ਸਕੂਲਾਂ 'ਚ ਉਹਨੂੰ ਪੜ੍ਹਾਉਣਾ ਸ਼ੁਰੂ ਕਰ ਦਿੱਤਾ ਗਿਆ ਹੈਗਾ, ਠੀਕ ਹੈ। ਇੱਥੇ ਵਿਦਿਆਰਥੀ ਜਥੇਬੰਦੀ ਰੌਲਾ ਪਾਉਂਦੀ ਹੈ ਵੀ ਨਿਊ ਐਜੂਕੇਸ਼ਨ ਪਾਲਿਸੀ ਦੇ ਖਿਲਾਫ ਤੁਸੀਂ ਮਤਾ ਲਿਆਓ। ਜਿਵੇਂ ਕਿਸਾਨੀ ਦੇ ਜਿਹੜੇ ਖੇਤੀ ਮੰਡੀਕਰਨ ਵਾਲੇ ਖਰੜੇ ਤੇ ਮਤਾ ਸੰਘਰਸ਼ ਕਰਕੇ ਭਗਵੰਤ ਮਾਨ ਸਰਕਾਰ ਲਿਆਈ ਹੈ। ਕਿਉਂ ਨਾ ਇਹ ਸੋਸ਼ਲ ਮੀਡੀਆ ਦਾ ਮੁੱਦਾ ਹੋਵੇ? ਕਿਉਂ ਨਾ ਇਹ ਸਾਰਿਆਂ ਦਾ ਇਸ ਪਾਸੇ ਨੂੰ ਧਿਆਨ ਹੋਵੇ? ਠੀਕ ਹੈ, ਪੰਜਾਬ ਦਾ ਅਗਰੇਰੀਅਨ ਸੂਬਾ ਹੈਗਾ ਪੰਜਾਬ, ਕਿਉਂ ਇੱਥੇ ਰਵਾਇਤੀ ਫਸਲਾਂ ਕਿਉਂ ਨਹੀਂ ਬਿਜਵਾਈਆਂ ਜਾਂਦੀਆਂ? ਖੇਤੀਬਾੜੀ ਯੂਨੀਵਰਸਿਟੀ ਕਿਉਂ ਹੱਥ ਤੇ ਹੱਥ ਧਰ ਕੇ ਬੈਠੀ ਹੈ? ਕਿਉਂ ਨਹੀਂ ਨਵੀਆਂ ਖੋਜਾਂ ਕੀਤੀਆਂ ਜਾ ਰਹੀਆਂ ਹੈਗੀਆਂ? ਖੇਤੀ ਵਾਲੇ ਖੇਤਰ ਦੇ ਵਿੱਚ, ਡੇਅਰੀ ਫਾਰਮਿੰਗ ਦੇ ਖੇਤਰ ਦੇ ਵਿੱਚ ਕਿਉਂ ਨਹੀਂ ਨਵੀਆਂ ਖੋਜਾਂ ਹੋ ਰਹੀਆਂ ਹੈਗੀਆਂ? ਕਿੰਨੇ ਮੁੱਦੇ ਆ ਪੰਜਾਬ ਦੇ, ਪੰਜਾਬ ਦਾ ਪਾਣੀ ਦਾ ਮੁੱਦਾ, ਪੰਜਾਬੀ ਬੋਲਦੇ ਇਲਾਕਿਆਂ ਦਾ ਮੁੱਦਾ, ਪੰਜਾਬ ਦੇ ਸਾਰੇ ਵਰਗਾਂ ਦੇ ਕਿੰਨੇ ਮੁੱਦੇ ਹੈਗੇ ਆ, ਉਹਨਾਂ ਮੁੱਦਿਆਂ ਤੇ ਕੰਨ ਧਰਨ ਦੀ ਜ਼ਰੂਰਤ ਆ, ਉਹਨਾਂ ਤੇ ਚਰਚਾ ਹੋਣੀ ਚਾਹੀਦੀ ਹੈ। ਨੌਨਸੈਂਸ ਵਾਹਿਯਾਤ ਕਿਸਮ ਦੀਆਂ ਜਿਹੜੀਆਂ ਚੀਜ਼ਾਂ, ਇਹ ਚੋਂ ਕੁਝ ਨਹੀਂ ਨਿਕਲਣਾ ਗਾ।
ਧੰਨਵਾਦ।
ਸ਼ੁਕਰੀਆ ਜੀ।